ਉਹਦੇ ਮੰਮਾ ਤੇ ਚਾਚੀ ਕਿੰਨੇ ਚਲਾਕ ਹੀ, ਦੋਵਾਂ ਨੇ ਘਰੋਂ ਕੱਢ ਛੱਡ ਕੱਢ ਛੱਡਿਆ ਦਾਦੀ ਨੂੰ।
ਹਾਂ।
ਮੰਮਾ ਆ ਗਈ।
ਮੇਰੀ ਇੱਕ ਧਿਆਨ ਨਾਲ ਗੱਲ ਸੁਣੋ। ਹਾਂ, ਕੀ ਤੂੰ ਅਹ, ਚੁਗਲੀਆਂ ਕਰਨ ਡੇ ਜੇ ਭੈਣ ਭਰਾ ਬਹਿ ਕੇ ਮੰਮਾ ਦੀਆਂ?
ਮੰਮਾ, ਆਪਾਂ ਤਾਂ ਕੁਛ ਵੀ ਨਹੀਂ ਕੀਤਾ।
ਅੱਛਾ, ਬੜਾ ਹੀ ਜਾਣ ਡਿਆ ਤੁਹਾਡੀ ਦਾਦੀ ਤੇ ਦਾਦੀ ਨਾਲੇ ਚੱਲ ਜਾਓ ਤੁਸੀਂ। ਤੂੰ ਤੂੰ ਕੀ ਵੇ, ਮੰਮਾ ਨੂੰ ਅਸੀਂ ਕੱਢਾਂਗੇ ਹੈਂ? ਹੁਣ ਤਾਂ ਹੀ ਤੁਸੀਂ ਅਜੇ ਮੰਮਾ ਤੁਹਾਨੂੰ ਪਾਲਣ ਦੀ ਤੇ ਮੰਮਾ ਨੂੰ ਕੱਢਾਂਗੇ, ਮੈਂ ਚਪੇੜ ਮਾਰਨੀ ਮੂੰਹ ਤੇ। ਕਿੱਡੇ ਵਿਗੜੇ ਪਏ ਤੁਸੀਂ। ਤੇ ਮੇਰੇ ਕਿਹਾ ਤੂੰ ਬੁੱਧ ਪਲੇਟ ਹੈਗੀ, ਤੈਨੂੰ ਨਹੀਂ ਪਤਾ ਲੱਗਦਾ ਮੁੰਡੇ ਨੂੰ ਜੇ ਗਲਤ ਸਿੱਖਿਆ ਦੇਣ ਨਹੀਂ ਆ ਤੂੰ ਬਹਿ ਕੇ ਲੱਗੇ।
ਮੈਂ ਤੈਨੂੰ ਕੁਛ ਵੀ ਨਹੀਂ ਕਿਹਾ।
ਤੇ ਮੈਂ ਦਾਦੀ ਨੂੰ ਕੀ ਕਹਿੰਨੀ? ਤੁਹਾਡੇ ਸਾਹਮਣੇ ਕੀ ਕਿਹਾ ਸੀ ਮੈਂ ਦਾਦੀ ਨੂੰ?
ਤੁਸੀਂ ਦਾਦੀ ਨੂੰ ਘਰੋਂ ਕੱਢਿਆ ਆ।
ਮੈਂ ਤੇਰੇ ਚਪੇੜ ਵੱਟ ਕੇ ਮਾਰਨੀ। ਮੈਂ ਕਿਹੜੇ ਵੇਲੇ ਦਾਦੀ ਨੂੰ ਘਰੋਂ ਕੱਢਿਆ ਵਾ?
ਮੈਂ ਵੇਖਿਆ ਤੁਸੀਂ ਦਾਦੀ ਨੂੰ ਘਰੇ ਕੱਢਿਆ, ਉਹ ਫੇਰ ਆਪਣੇ ਪਿੰਡ ਚਲ ਗਏ ਹੁਣ।
ਦਾਦੀ ਨੂੰ ਮੈਂ ਘਰੋਂ ਨਹੀਂ ਕੱਢਿਆ, ਦਾਦੀ ਉਦਾਂ ਨਹੀਂ ਇੱਥੇ ਰਹਿਣ ਦੀ। ਮੈਂ ਦਾਦੀ ਨੂੰ ਘਰੋਂ ਕੱਢ ਸਕਦੀ ਆ ਦੱਸ? ਦਾਦੀ ਨੂੰ ਘਰੋਂ ਕੱਢਿਆ, ਕੋਈ ਹੋਰ ਸੁਣੇ, ਕੋਈ ਹੋਰ ਸੁਣੇ। ਮੈਂ ਤਾਂ ਕਹਿੰਨੀ ਵੀ ਇੱਕ ਤਾਂ ਪਤਾ ਨਹੀਂ ਤੁਹਾਨੂੰ ਕਿਹੜੀ ਦਾਦੀ ਇੱਥੇ ਗਿੱਦੜ ਸਿੰਘੀ ਦੇ ਗਈ ਹੈ ਤੇ ਤੁਹਾਨੂੰ ਤੁਹਾਡੇ ਪਿਓ ਨੂੰ। ਉਧਰੋਂ ਪਿਓ ਮੇਰੇ ਖਿਲਾਫ, ਉਧਰੋਂ ਤੁਸੀਂ ਮੇਰੇ ਖਿਲਾਫ। ਤੁਸੀਂ ਸਾਰਾ ਚੋਣਾ ਜਾ ਕੇ ਦਾਦੀ ਦੇ ਜਾ ਕੇ ਚੱਲ ਜਾਓ, ਮੈਂ ਰਹਿ ਜਾਣੀ ਇੱਥੇ ਇਕੱਲੀ। ਕਿੱਡਾ ਹੇਜ ਆਉਂਦਾ ਉਹਨਾਂ ਨੂੰ ਦਾਦੀ ਦਾ। ਬਹੁਤੀ ਦਾਦੀ ਤਾਂ ਚੰਗੀ ਲੱਗਦੀ ਹੈ ਨਾ, ਤੇ ਤਿਆਰ ਹੋ ਤੇ ਮੈਂ ਦਾਦੀ ਕੋ ਛੱਡ ਆਉਣੀ ਆ। ਉੱਥੇ ਰਹੋਗੇ ਜਦੋਂ ਨਾਲੇ ਕੱਚੇ ਮਕਾਨ ਵਿੱਚ ਤੇ ਤੁਹਾਨੂੰ ਪਤਾ ਲੱਗ ਜਾਊਗਾ। ਦਾਦੀ ਨੂੰ ਚੰਗਾ ਭਲਾ ਸੁੱਖ ਨਹੀਂ ਪਚਿਆ, ਦਾਦੀ ਭੱਜੀ ਗਈ ਐ ਇੱਥੋਂ, ਦਾਦੀ ਨੂੰ ਕੱਢਿਆ ਅਸੀਂ ਘਰੋਂ ਬਾਹਰ। ਕਿੱਡੀ ਆ- ਆ ਹੁਣ ਹੁਣ ਤੋਂ ਹੀ ਉਹਨੂੰ ਸਿਖਾ, ਚੰਗਾ ਚੰਗੀ ਸਿੱਖਿਆ ਦੇ ਉਹਨੂੰ ਮਾਂ ਦੇ ਖਿਲਾਫ। ਹਾਏ ਹਾਏ, ਨਿਆਣਿਆਂ ਨੇ ਕੀ ਕਹਿਤਾ ਆ? ਓ ਹੋ ਹੋ ਹੋ, ਸਹੀ ਗੱਲ, ਮੈਂ ਬੱਚੇ ਸਾਹਮਣੇ ਨਹੀਂ ਗੱਲ ਕਰਨੀ ਚਾਹੀਦੀ ਮੈਨੂੰ। ਸਹੀ ਕਹਿੰਦੇ, ਬੱਚੇ ਸਾਹਮਣੇ ਕੋਈ ਗੱਲ ਨਹੀਂ ਕਰਨੀ ਚਾਹੀਦੀ। ਹਾਏ, ਬੱਚਿਆਂ ਨੇ ਤੇ ਮੈਨੂੰ ਚੰਦ ਨਹੀਂ ਕਰਾਤਾ ਵਾ। ਐਵੇਂ ਤੇ ਜੀ ਨੂੰ ਕੁਛ ਹੋਈ ਜਾਣ ਡਿਆ। ਅਜੇ ਕੱਲ ਨੂੰ ਮੇਰੇ ਨਿਆਣਿਆਂ ਨੇ ਮੇਰੇ ਨਾਲ ਏਦਾਂ ਕੀਤਾ, ਮੈਂ ਕੀ ਕਰੂੰਗੀ? ਹਾਏ, ਮੈਂ ਕਿੱਥੇ ਜਾਊਂਗੀ? ਨਹੀਂ ਨਹੀਂ, ਮੈਂ ਹੁਣੇ ਹੁਣੇ ਆਪਣੀ ਗਲਤੀ ਫੀਲ ਕਰ ਲੈਣੀ ਆ। ਸਹੀ ਆ, ਸੱਚ ਸੱਚ ਹੀ ਕਹਿੰਦੇ, ਬੱਚੇ ਸਾਹਮਣੇ ਕਦੀ ਨਹੀਂ ਕੁਛ ਕਰਨਾ ਚਾਹੀਦਾ ਏਦਾਂ ਦੀ ਗੱਲਾਂ। ਤੇ ਮੈਂ ਵੀ ਤੇ ਕਿੱਡੀ ਬੇਵਕੂਫ ਸੀ, ਮੈਂ ਬੱਚਿਆਂ ਸਾਹਮਣੇ ਦਾਦੀ ਨਾਲ ਏਦਾਂ ਕਰਦੀ ਰਹੀ ਆ। ਉਹਨਾਂ ਤੇ ਫਿਰ ਜੋ ਵੇਖਿਆ ਉਹਨਾਂ ਤੇ ਉਹੀ ਕਹਿਣਾ ਨਾ ਮੈਨੂੰ। ਨਹੀਂ ਨਹੀਂ, ਪਰ ਮੈਂ ਨਹੀਂ ਏਦਾਂ ਕਰਨਾ। ਹਾਏ, ਮੈਨੂੰ ਕੁਝ ਜੀ ਨੂੰ ਕੁਛ ਹੋਣ ਡਿਆ ਈ। ਆਈ ਤੇ ਪਾਣੀ ਲੈ ਕੇ ਆ, ਆਈ ਤੇ।
ਹਾਂਜੀ।
ਪਾਣੀ ਲਿਆ ਪੁੱਤ।
ਲਿਆਉਣੀ।
ਓਹੋ, ਹੁਣ ਪਤਾ ਲੱਗਾ ਈ ਉਹ।
ਹਲੋ ਮੰਮਾ, ਪਾਣੀ।
ਹਾਏ।
ਕੀ ਹੁੰਦਾ ਤੁਹਾਨੂੰ?
ਕੁਛ ਨਹੀਂ ਪੁੱਤ, ਕੁਛ ਨਹੀਂ, ਜਾਓ ਤੁਸੀਂ ਖੇਡੋ। ਨਹੀਂ, ਮੈਂ ਹੁਣੇ ਹੁਣੇ ਆਪਣੀ ਗਲਤੀ ਫੀਲ ਕਰ ਲੈਣੀ ਆ, ਕਿਉਂਕਿ ਮੰਮੀ ਕੋਲ ਤੇ ਫੇਰ ਵੀ ਪੁਰਾਣਾ ਘਰ ਆ, ਮੰਮੀ ਉੱਥੇ ਚਲ ਗਈ। ਜੇ ਕੱਲ ਨੂੰ ਮੇਰੇ ਨਿਆਣਿਆਂ ਨੇ ਏਦਾਂ ਕੀਤਾ ਤੇ ਮੈਂ ਕਿਹੜੇ ਖੂਹ 'ਚ ਪੈਣਾ ਵਾ? ਹਾਏ, ਮੈਂ ਤੇ ਇਕੱਲੀ ਰਹਿ ਵੀ ਨਹੀਂ ਪਾਉਣਾ ਬੱਚਿਆਂ ਬਿਨਾਂ। ਮੈਂ ਕਿੱਧਰ ਆਉਂਗੀ? ਮੈਂ ਤੇ ਇੱਕ ਮਿੰਟ ਨਹੀਂ ਜਿੰਦੀ ਉਹਨਾਂ ਬਿਨਾਂ। ਨਹੀਂ ਨਹੀਂ, ਮੈਂ ਸਵੇਰੇ ਸਵਖਤੇ ਜਾ ਕੇ ਮੰਮੀ ਕੋਲ ਮਾਫੀ ਮੰਗ ਲੈਣੀ ਜਾ ਕੇ, ਤੇ ਮੰਮੀ ਨੂੰ ਆਪਣੇ ਘਰ ਵਾਪਸ ਲੈ ਕੇ ਆਉਣਾ। ਮੰਮੀ ਨੂੰ ਹਰ ਤਰ੍ਹਾਂ ਦਾ ਕਿਸੇ ਤੇ ਕੁਝ ਵੀ ਕਰਨਾ ਪਏ, ਮੈਂ ਜਾਣਾ ਸਵੇਰੇ। ਹਾਏ, ਮੈਨੂੰ ਤਾਂ ਨੀਂਦ ਵੀ ਨਹੀਂ ਆਉਣੀ, ਇੰਨੀ ਟੈਨਸ਼ਨ ਪੈ ਗਈ ਹੈ ਮੇਰੇ ਦਿਮਾਗ ਤੇ। ਮੈਨੂੰ ਤਾਂ ਚੱਕਰ ਹੀ ਆਉਣ ਡਏ ਆ। ਹਾਏ, ਸਿਰ ਏਦਾਂ ਪੂਰਾ ਘੁੰਮੀ ਜਾਣ ਡਿਆ ਸਿਰ।
ਮੈਂ ਤੋਂ ਮਨ ਲੰਮੇ ਪਵਾਂ। ਰਮਨ ਨੂੰ ਕਹੂੰਗੀ, ਰਮਨ ਆਪੇ ਰੋਟੀ ਖਾ ਲਾ ਮੇਰਾ ਬਾਊ ਉੱਥੇ ਰਸੋਈ 'ਚ। ਮੇਰੇ ਕੋ ਨਹੀਂ ਹੁਣ ਦਿੱਤੀ ਜਾਣੀ ਰੋਟੀ, ਮੇਰੇ ਤੇ ਸਿਰ ਨੂੰ ਕੁਛ ਹੋਣ ਲੱਗ ਗਿਆ ਵਾ। ਓਹੋ। ਨਿਆਣਿਆਂ ਨੇ ਤੇ ਪੂਰਾ ਸ਼ੀਸ਼ੇ ਹੀ ਵਿਖਾ ਛੱਡਿਆ ਵਾ ਅੱਜ ਤੇ।
ਮੰਮਾ ਬਹੁਤ ਗੰਦੇ, ਬਹੁਤ ਗੰਦੇ, ਦਾਦੀ ਨਾਲ, ਦਾਦੀ ਨਾਲ ਏਦਾਂ ਕੀਤਾ। ਆਪਾਂ ਵੀ ਮੰਮਾ ਨੂੰ ਵੀ ਮੰਮਾ ਨੂੰ ਏਦਾਂ ਹੀ ਕਰਾਂਗੇ। ਮੰਮਾ ਬਹੁਤ ਮੰਮਾ ਬਹੁਤ ਗੰਦੇ ਆ। ਮੰਮਾ ਦਾਦੀ ਨਾਲ ਮੰਮਾ ਦਾਦੀ ਨਾਲ ਪਿਆਰ ਨਹੀਂ ਕਰਦੇ, ਮੰਮਾ ਬਹੁਤ ਗੰਦੇ, ਬਹੁਤ ਗੰਦੇ ਆ ਗੰਦੇ ਆ। ਮੰਮਾ ਬਹੁਤ ਗੰਦੇ, ਬਹੁਤ ਗੰਦੇ।
ਹਾਏ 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 ਹਾਏ, ਹੁਣ ਤੇ ਬੱਚਿਆਂ ਦੀ ਆਵਾਜ਼ਾਂ ਸੌਣ ਦੀ ਆਵਾਜ਼ਾਂ ਸੌਣ ਨਹੀਂ ਦੇਂਦੀਆਂ। ਇਹ ਪਤਾ ਨਹੀਂ ਕੀ ਟਾਈਮ ਹੋਇਆ, ਟਾਈਮ ਹੋਇਆ। ਹੋ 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 ਹੋ। ਇਹ ਸੁਪਨਾ, ਇਹ ਸੁਪਨਾ ਬਾਬਾ ਜੀ, ਬਾਬਾ ਜੀ, ਸੁਪਨਾ ਹੀਗਾ, ਸੁਪਨਾ ਹੀਗਾ। ਹਾਏ, ਪਤਾ ਨਹੀਂ ਕੀ, ਪਤਾ ਨਹੀਂ ਕੀ ਟਾਈਮ ਹੋਇਆ। ਮੋਬਾਈਲ ਵੀ ਨਹੀਂ ਕੋਈ ਹੈਗਾ, ਕੋਈ ਹੈਗਾ। ਸਵੇਰੇ ਉੱਠ ਸਵੇਰੇ ਮੰਮੀ ਨੂੰ ਜਾਊਂਗੀ, ਜਾਊਂਗੀ, ਜਾਊਂਗੀ ਤੇ ਮੰਮੀ ਨੂੰ ਲੈ ਕੇ ਆਊਂਗੀ, ਲੈ ਕੇ ਆਊਂਗੀ, ਲੈ ਕੇ ਆਊਂਗੀ। ਸ਼ੁਕਰ ਹੈ ਸੁਪਨਾ ਮੈਨੂੰ ਏਦਾਂ ਲੱਗਾ ਕਿ ਹਕੀਕਤ ਵਿੱਚ ਹੀ ਆ। ਹਾਏ, ਤੇ ਦੋ ਹੀ ਵੱਜੇ ਆ। ਕਿੰਨੇ ਘੰਟੇ ਅਜੇ? ਚਾਰ ਪੰਜ ਘੰਟੇ ਪਏ। ਕਦੋਂ ਦਿਨ ਚੜੂ, ਕਦੋਂ ਮੈਂ ਜਾਊਂਗੀ? ਓਹ, ਮੇਰੇ ਫਿਰ ਪਹਿਲਾਂ ਬੱਚਿਆਂ ਨੇ ਕਿਉਂ ਨਹੀਂ ਮੇਰੀ ਅੱਖਾਂ ਖੋਲੀਆਂ? ਹਾਏ, ਹੁਣ ਤਾਂ ਨੀਂਦ ਵੀ ਨਹੀਂ ਆਉਣੀ। ਉੱਠ ਜਾਨੀ, ਹੁਣ ਨਹੀਂ ਮੈਂ ਬੈਠ, ਹੁਣ ਨਹੀਂ ਮੈਂ ਸੌਣਾ। ਹਾਂ, ਹੁਣ ਨਹੀਂ ਮੈਂ ਸੌਣਾ। ਹੁਣ ਜਿੰਨੀ ਕੁ ਰਾਤ ਹੈਗੀ ਬਹਿ ਕੇ ਕੱਢ ਲੈਣੀ ਆ। ਹਾਂ, ਫਿਰ ਉੱਠਦੇ ਹੀ ਮੈਂ ਰਮਨ ਨੂੰ ਕਹਿੰਦੀ, ਰਮਨ ਚੱਲ ਚਲੀਏ। ਰਮਨ, ਤੂੰ ਤਿਆਰ ਵੀ ਹੋ ਗਈ ਆ?
ਹਾਂਜੀ ਦੀਦੀ।
ਮੈਂ ਤਾਂ ਅਜੇ ਨਹਾ ਕੇ ਨਿਕਲੀ ਆ ਤੇ ਮੇਰੀ ਗੱਲ ਸੁਣ ਇੱਕ।
ਹਾਂਜੀ।
ਗੱਲ ਏਦਾਂ ਵਾ ਵੀ ਮੈਂ ਨਾ ਮੰਮੀ ਕੋਲ ਚੱਲੀ ਆ।
ਕਿਉਂ?
ਮੈਂ ਨਾ ਮੈਂ ਰਮਨ, ਮੈਨੂੰ ਨਾ ਸੁਪਨਾ ਨਹੀਂ ਸਹੀ ਆਇਆ ਰਾਤੀ ਕੱਲ ਤੇ ਅਸੀਂ ਮੰਮੀ ਨੇ ਬੜਾ ਗਲਤ ਕੀਤਾ ਵਾ ਕੰਮ ਤੇ।
ਹੋਇਆ ਕੀ ਆ ਤੈਨੂੰ ਸੁਪਨਾ ਨਹੀਂ ਆਇਆ? ਮੰਮੀ ਕੋ ਜਾਣ ਦੀ ਤੁਸੀਂ ਐਵੇਂ ਜਿੱਦ ਕਰ ਲਈ। ਚੰਗੀ ਭਲੀ ਆਪਾਂ ਉਹ ਸਗੋਂ ਗਈ ਆ ਤੇ ਤੁਸੀਂ ਹੁਣ ਮੰਮੀ ਕੋ ਜਾਣਾ।
ਨਹੀਂ ਰਵਿੰਦਰ, ਅਹ ਨਹੀਂ, ਤੇਰਾ ਨਾਂ ਕੀ ਆ, ਰਮਨ, ਰਵਿੰਦਰ ਨੇ ਫੋਨ ਕੀਤਾ ਨਾ, ਪਰ ਹੁਣ ਚਲਾਕੀਆਂ ਜਿਹੀ ਛੱਡਦੀ ਆ ਯਾਰ ਆਪਣੀਆਂ। ਮੈਨੂੰ ਰਾਤ ਕੱਲ ਨਾ ਮੈਨੂੰ ਨਿਆਣਿਆਂ ਨੇ ਪੂਰਾ ਹੀ ਸ਼ੀਸ਼ਾ ਵਿਖਾਤਾ ਆ ਹਨਾ।
ਕੀ ਕਿਹਾ ਨਿਆਣਿਆਂ ਨੇ ਤੁਹਾਨੂੰ?
ਕੁਛ ਵੀ ਨਹੀਂ ਰਮਣਾ, ਕੱਲ ਬੱਚਿਆਂ ਨੇ ਨਾ ਜਦੋਂ ਉੱਥੇ ਅਸੀਂ ਦੂਜੇ ਕਮਰੇ 'ਚ ਬਹਿ ਕੇ ਗੱਲਾਂ ਨਹੀਂ ਕਰਨ ਡੇ ਤੇ ਇਹ ਗੱਲਾਂ ਸੁਣਨ ਡੇ ਸੀ। ਮੈਂ ਤੇ ਜੇ ਉਹ ਦੱਸਦੀ, ਮੇਰੇ ਨਾ ਲੱਤਾਂ ਜਿਹੀਆਂ ਬੜੀਆਂ ਪੀੜ ਹੋਣ ਡਈਆਂ ਤੇ ਰਾਤ ਦੀ ਟੈਨਸ਼ਨ ਜੀ ਨਾਲ ਨਾ ਹੋਰ ਤਰ੍ਹਾਂ ਹੋਈ ਜਾਣ ਡਿਆ ਈ।
ਤੁਸੀਂ ਤਾਂ ਬਹੁਤੇ ਜ਼ਿਆਦਾ ਘਬਰਾਏ ਜੇ।
ਆਹੋ, ਮੈਨੂੰ ਨਾ ਟੈਨਸ਼ਨ ਬੜੀ ਪਈ, ਮੈਂ ਰਾਤ ਸਾਰੀ ਨਹੀਂ ਸੁੱਤੀ ਹੈਗੀ। ਤੈਨੂੰ ਦੱਸਣ ਡਈ ਆ ਵੀ ਕੱਲ ਬੱਚਿਆਂ ਨੇ ਪਤਾ ਕੀ ਕਿਹਾ, ਜਦੋਂ ਆਪਾਂ ਅੰਦਰ ਗੱਲਾਂ ਨਹੀਂ ਕਰਨ ਡੀਆਂ, ਜਾਣੇ ਕਿਤੇ ਸੁਣਦੇ ਸੀਗੇ ਇੱਥੇ ਗੱਲਾਂ, ਤੇ ਬੱਚਿਆਂ ਨੇ ਅਹ ਜਦੋਂ ਮੈਂ ਇੱਧਰ ਬਾਹਰ ਆਈ ਅਚਾਨਕ ਹੀ, ਤੇ ਅੱਗੇ ਬੱਚੇ ਪਤਾ ਕੀ ਕਹਿਣ ਡੇ, ਕਹਿੰਦੇ ਅੱਜ ਮੰਮਾ ਦਾਦੀ ਨੇ ਏਦਾਂ ਕਰਦੀ ਆ ਤੇ ਮੰਮਾ ਅਸੀਂ ਵੀ ਕੱਲ ਨੂੰ ਆਪਣੀ ਮੰਮਾ ਨਾਲ ਏਦਾਂ ਹੀ ਕਰਿਆ ਕਰਾਂਗੇ ਹਨਾ। ਤੇ ਉਸ ਟਾਈਮ ਤੇ ਮੈਂ ਬੱਚਿਆਂ ਨੂੰ ਡਾਂਟ ਡੂਟ ਕੇ ਤੇ ਚੁੱਪ ਕਰਵਾਤਾ ਗੁੱਸੇ ਹੋ ਕੇ ਹਨਾ।
ਨਾ ਨਾ ਸੋਚਿਆ ਕਰੋ, ਸੁਪਨਾ ਹੀ ਇੱਕ, ਇਹ ਕਿਹੜਾ ਸੱਚੀ ਹੋ ਚੱਲਿਆ ਵਾ।
ਸੁਪਨਾ ਨੀ, ਸੁਪਨੇ 'ਚ ਤੇ ਬਾਅਦ ਵਿੱਚ ਨਹੀਂ ਸੁੱਤੀ ਮੈਂ ਰਾਤ। ਪਹਿਲਾਂ ਤੇ ਬੱਚਿਆਂ ਨੇ ਇੱਥੇ ਮੇਰੇ ਨਾਲ ਗੱਲ ਕੀਤੀ ਨਾ, ਤੇ ਉਸ ਟਾਈਮ ਬੱਚਿਆਂ ਨੂੰ ਮੈਂ ਦਬਕੇ ਦੁਬਕੇ ਮਾਰ ਕੇ ਚੁੱਪ ਕਰਵਾਤਾ ਕਿ ਮੈਂ ਕੀ ਤੁਹਾਡੀ ਦਾਦੀ ਨਾਲ ਕਰਦੀ ਏਦਾਂ ਨਾ।
ਹੂੰ ਹੂੰ
ਪਰ ਉਹ ਗੱਲਾਂ ਮੇਰੀਆਂ ਨਾ ਅਜੇ ਤੱਕ ਕੰਨਾਂ 'ਚ ਏਦਾਂ ਹੀ ਐ ਪੂਰੀਆਂ ਗੂੰਜੀ ਜਾਂਦੀਆਂ ਵਾ। ਪਰ ਮੈਂ ਮੈਥੋਂ ਨਹੀਂ ਹੋਣਾ ਹੁਣ, ਮੈਨੂੰ ਤਾਂ ਸੱਚ ਪੁੱਛ ਮੈਂ ਸਾਰੀ ਰਾਤ ਨਹੀਂ ਸੁੱਤੀ। ਜੇ ਮੈਂ ਸੌਂਦੀ ਵੀ ਆ ਤੇ ਮੈਨੂੰ ਨਿਆਣੇ ਦੀ ਆਵਾਜ਼ਾਂ ਨਹੀਂ ਸੌਣ ਦਿੰਦੀਆਂ। ਤੇ ਪਰ ਇਹ ਆ ਕਿ ਤੈਨੂੰ ਪਤਾ ਮੈਂ ਤੇ ਇਕੱਲੀ ਰਹਿ ਵੀ ਨਹੀਂ ਪਾਉਂਦੀ, ਤੇ ਜੇ ਕੱਲ ਨੂੰ ਮੇਰੇ ਨਾਲ ਏਦਾਂ ਹੋ ਗਿਆ ਤੇ ਮੈਂ ਕੀ ਕਰੂੰਗੀ? ਮੈਂ ਨਹੀਂ, ਮੈਂ ਚੱਲੀ ਆ ਮੰਮੀ ਕੋਲ, ਮੈਂ ਮੰਮੀ ਨੂੰ ਆਪਣੇ ਘਰ ਲੈ ਕੇ ਆਉਣ ਲੱਗੀ ਰਮਨ। ਇਹ ਸਾਡੀ ਗਲਤੀ ਆ। ਹੁਣ ਅੱਜ ਤੇ ਛੋਟੇ ਸਾਡੇ ਬੱਚੇ, ਅਸੀਂ ਤੇ ਦਬਕੇ ਮਾਰ ਕੇ ਚੁੱਪ ਕਰਾਈ ਜਾਂਦੇ ਆ, ਜਿਹਦੇ ਨਾਲ ਕੱਲ ਨੂੰ ਵੱਡੇ ਵੀ ਹੋਣਾ, ਫਿਰ ਕੀ ਕਰਾਂਗੇ ਆਪਾਂ?
ਇਹ ਤੇ ਹੈ, ਕੱਲ ਨੂੰ ਜੇ ਕੀਰਤ ਏਦਾਂ ਬੋਲੂਗਾ ਤੇ ਫਿਰ ਆਪਾਂ ਜਾਣਾ ਕਿੱਥੇ ਆ?
ਹਨਾ? ਫਿਰ ਕੀ ਕਿ ਅਸੀਂ ਅਸੀਂ ਕਿਹਾ
ਉਹਦਾ ਮਾਤਾ ਕੋਲ ਤੇ ਘਰ ਵੀ ਹੈਗਾ ਤੇ ਸਾਡੇ ਕੋਲ ਕੀ ਆ?
ਨਹੀਂ, ਮੇਰੀ ਇੱਕ ਗੱਲ ਸੁਣ, ਮੰਮੀ ਦੇ ਤੇ ਫੇਰ ਦੋ ਪੁੱਤ ਆ, ਇੱਕ ਤਾਂ ਖੁਦ ਦੂਜੇ ਵੱਲ ਚੱਲ ਜੂ ਹਨਾ, ਤੇ ਪਰ ਅਸੀਂ ਮੈਂ ਮੇਰਾ ਤੇ ਇੱਕ ਇੱਕ ਹੀ ਆ, ਤੇਰਾ ਵੀ ਇੱਕ ਇੱਕ ਹੀ, ਤੇ ਅਸੀਂ ਕਿੱਧਰ ਨੂੰ ਜਾਣਾ? ਧੀ ਆਪਣੇ ਘਰ ਚੱਲ ਜਾਣੀ ਆ ਕੱਲ ਨੂੰ ਹਨਾ। ਤੇ ਮੈਂ ਅੱਜ ਨਿਆਣੇ ਜੋ ਵੇਖਣ ਡੇ ਆ, ਕੱਲ ਨੂੰ ਬੱਚੇ ਆ, ਉਹ ਬੱਚੇ ਵੀ ਉਹ ਕੰਮ ਕਰਨਗੇ ਹਨਾ। ਤਾਂ ਕਰਕੇ ਮੈਂ ਨਹੀਂ, ਮੈਂ ਤੇ ਨਾ ਏਦਾਂ ਕਰਨ ਲੱਗੀ ਹਾਂ ਵੀ ਚੱਲ ਨਹਾ ਤੇ ਮੈਂ ਲਿਆ ਵਾ, ਤੂੰ ਤੇ ਤਿਆਰ ਹੀ ਆ। ਤੇ ਮੈਂ ਹਰਵਿੰਦਰ ਨੂੰ ਫੋਨ ਕੀਤਾ ਸੀ ਤੇ ਉਹਨੇ ਅੱਜ ਵੀ ਉਹਨੇ ਵੀ ਆ ਜਾਣਾ ਵਾ ਅੱਜ।
ਹੂੰ ਹੂੰ ਮੈਂ ਤੇ ਤਿਆਰ ਹੀ ਆ। ਆਉਣਾ ਵਾ?
ਆਹੋ ਨਾ, ਆਪਾਂ ਕੱਲ ਫੋਨ ਨਹੀਂ ਕੀਤਾ ਵੀ ਆ ਵੀ, ਤੇ ਜੇ ਪੁੱਛ ਲੈਣੀ ਵੀ ਉਹਨੇ ਆਉਣਾ ਵਾ ਕਿ ਨਹੀਂ ਆਉਣਾ।
ਚਲੋ ਪੁੱਛ ਲਓ ਫਿਰ।
ਜੇ ਉਹ ਆ ਜਾਂਦੀ ਹੈ ਤੇ
ਫਿਰ ਆਪਾਂ ਦੀਦੀ ਨੂੰ ਸਾਰਾ ਸੱਚ ਦੱਸਾਂਗੇ।
ਮੈਂ ਦੱਸ ਦੇਣਾ ਰਮਨ, ਹੁਣ ਮੈਂ ਨਹੀਂ ਕੋਈ ਵੀ ਗੱਲ ਛਿਪਾਉਣੀ।
ਦੀਦੀ ਕੀ ਸੋਚਣਗੇ ਆਪਣੇ ਬਾਰੇ?
ਕੁਛ ਨਹੀਂ, ਜੋ ਵੀ ਸੋਚਦੀ ਆ ਉਹਨੂੰ ਉਹ ਸੋਚ ਲੈਣ ਦੇ, ਕੁਛ ਨਹੀਂ ਹੁੰਦਾ ਵੀ ਹਨਾ। ਕੋਈ ਕੋਈ ਗੱਲ ਨਹੀਂ, ਉਹਨੂੰ ਮਾਫੀ ਮੰਗ ਲੈਣੀ ਮੈਂ ਕਿ ਕਿ ਮੈਂ ਗਲਤ ਕੀਤਾ ਵਾ। ਵੀ ਮੈਨੂੰ ਨਾ ਮੇਰੀ ਆਤਮਾ ਹੀ ਨਹੀਂ ਬਖਸ਼ਣ ਡਈ ਮੈਨੂੰ ਇੰਨਾ ਕੁ ਜ਼ਿਆਦਾ, ਮੈਂ ਸੱਚ ਦੱਸਾਂ ਮੇਰਾ ਤੇ ਦਿਲ ਕਰਨਾ ਕਿ ਮੈਂ ਰੋਈ ਜਾਵਾਂ ਵੀ ਮੈਨੂੰ ਏਦਾਂ ਹੋਣ ਡਿਆ ਵਾ, ਘਬਰਾਹਟ ਜਿਹੀ ਹੋਣ ਡਈ ਆ। ਤੇ ਤੂੰ ਏਦਾਂ ਕਰ ਵੀ ਫੁਲਕਾ ਬਣਾਉਂਦੀ ਆ ਤੇ ਫੁਲਕਾ ਖਾ ਲਈਏ, ਤੇ ਖਾ ਕੇ ਤੇ ਫਿਰ ਚੱਲੀਏ।
ਚਲੋ ਫਿਰ ਚੱਲ ਜਾਂਦੇ ਆ।
ਆਹੋ ਚੱਲੀਏ, ਤੇ ਕਿਉਂਕਿ ਉਹ
ਉਹਨੇ ਚਲੋ ਫਿਰ ਦੀਦੀ ਆਉਂਦੀ ਹੈ ਤੇ ਫਿਰ ਦੀਦੀ ਤੋਂ ਵੀ ਮਤਲਬ ਮਾਫੀ ਮੂਫੀ ਮੰਗ ਲਾਂਗੇ।
ਸਿਆਣੇ ਕਹਿੰਦੇ ਨਾ ਸਮਾਂ ਰਹਿੰਦੇ ਪਛਤਾਵਾ ਕਰ ਲਓ ਤੇ ਚੰਗੀ ਗੱਲ ਹੁੰਦੀ ਆ, ਸਮਾਂ ਲੰਘਣ ਤੋਂ ਬਾਅਦ ਵਿੱਚ ਹੱਥ 'ਚ ਕੁਛ ਨਹੀਂ ਆਉਂਦਾ ਹੈਗਾ ਬੰਦੇ ਦੇ ਹਨਾ। ਅੱਜ ਤੇ ਸਾਡੀ ਮਾਂ ਵਾ ਤੇ ਜਿੰਦੀ ਜਾਗਦੀ ਆ, ਰੱਬ ਨਾ ਕਰੇ ਕੱਲ ਨੂੰ ਕਿਤੇ ਅੱਖਾਂ ਮੀਟ ਗਈ ਜਾਂ ਕੁਛ ਹੋ ਗਿਆ ਤੇ ਅਸੀਂ ਦੇ ਨਾਲ ਲੋਕਾਂ ਦੇ ਵੀ ਛਿੱਤਰ ਸਾਨੂੰ ਸਾਰੀ ਉਮਰ ਪੈਂਦੇ ਰਹਿਣਗੇ ਹਨਾ।
ਠੀਕ ਆ।
ਤੇ ਚੱਲ ਚੱਲੀਏ ਮੇਰਾ ਬਾਊ, ਆ ਜਾ ਰੋਟੀ ਬਣਾਈ ਐ ਤੇ ਆ ਖਾ ਕੇ ਤੇ ਚੱਲੀਏ।
ਠੀਕ ਆ ਦੀਦੀ, ਕੋਈ ਨੀ।
ਤੇ ਤੇਰੇ ਵੀਰ ਜੀ ਨੂੰ ਮੈਂ ਫੋਨ ਕਰ ਦੇਣਾ, ਉਹਨਾਂ ਆ ਜਾਣਾ ਮਗਰੋਂ ਡਿਊਟੀ ਤੋਂ।
ਠੀਕ ਠੀਕ ਜੀ।
ਉਹਨਾਂ ਨੂੰ ਮੈਂ ਕਹੂੰਗੀ ਮੈਂ ਪਿੰਡ ਚੱਲੀ ਆ, ਮਗਰ ਨਿਆਣਿਆਂ ਦਾ ਵੀ ਆਉਣ ਦਾ ਵੀ ਟਾਈਮ ਹੋ ਜਾਣਾ ਵਾ। ਰਮਨ ਆਹ ਸਬਜ਼ੀ ਕੱਢ ਫਰਿੱਜ ਚੋਂ,
ਖੜਦੀ ਜੀ।
ਰੋਟੀ ਬਣਾ ਕੇ ਨਾ ਖਾ ਕੇ ਤੇ ਚੱਲ ਚੱਲੀਏ।
ਲੈ ਸ਼ੀਸ਼ੇ ਤੇ ਕੱਢ, ਮੈਂ ਦੋ ਫੁਲਕੇ ਵੇਲਾ ਫੜ, ਤੂੰ ਖਾ ਲਾ। ਉਹ ਫੜ ਵੇਲਾ। ਚੱਲ ਤੂੰ ਰਹਿਣ ਦੇ, ਤੇਰੇ ਕੱਪੜੇ ਖਰਾਬ ਹੋ ਜਾਣੇ ਓ, ਮੈਂ ਕਰ ਲੈਣੀ ਆ।
ਤੁਸੀਂ ਵੀ ਤਿਆਰ ਹੋ ਜਾਂਦੇ ਕਿ ਹੋ ਗਏ ਜੇ?
ਨਹੀਂ, ਮੈਂ ਸੂਟ ਤੇ ਪਾਇਆ ਹੀ ਹੈ, ਬਸ ਠੀਕ ਹੈ, ਤਿਆਰ ਹੀ ਆ, ਤਿਆਰ ਹੋਰ ਕੀ ਹੋਣਾ ਵਾ।
ਚਲੋ ਠੀਕ ਜੀ।
ਚੱਲ ਠੀਕ ਹੈ।
ਓਕੇ।
ਭਾਬੀ ਜੀ।
ਹਾਂ ਗੁਰਵਿੰਦਰ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ, ਤੁਸੀਂ ਸੁਣਾਓ?
ਮੈਂ ਤਾਂ ਸੋਚਣ ਡਈ ਹਾਂ ਮੈਂ ਤੈਨੂੰ ਫੋਨ ਕਰਦੀ ਆ ਤੋ ਚੱਲ।
ਹਾਂਜੀ, ਕੱਲ ਕੀਤਾ ਸੀ ਨਾ ਫੋਨ ਤੁਸੀਂ?
ਨਹੀਂ, ਹੁਣ ਮੈਂ ਕਹਿਣ ਡਈ ਹਾਂ, ਮੈਂ ਕਿਹਾ ਚਲੋ ਤੂੰ ਉੱਥੇ ਪਿੰਡ ਹੀ ਤੇ ਆਪਾਂ ਚੱਲੇ ਹਾਂ ਤੇ ਮੈਂ ਪਿੰਡ ਹੀ ਆਈ। ਚੱਲ ਆ ਜਾ, ਆ ਪਾਣੀ ਦੇਵਾਂ, ਆ ਜਾ ਇੱਥੇ ਆ ਜਾ।
ਤੇ ਉਹ ਫਿਰ ਮੈਂ ਬੱਚੇ ਭੇਜ ਕੇ ਤੇ ਫਿਰ ਮੈਂ ਇੱਧਰ ਨੂੰ ਆਈ।
ਹੋਰ ਬੱਚੇ ਠੀਕ ਹੈ?
ਹਾਂਜੀ, ਵਧੀਆ।
ਠੀਕ ਹੈ।
ਹੋਰ ਭਾਬੀ ਜੀ, ਵੀਰ ਜੀ ਹੁਣੀ ਠੀਕ ਠਾਕ?
ਹਾਂ, ਸਾਰੇ ਠੀਕ ਹੈ ਰਵਿੰਦਰ, ਤੂੰ ਸੁਣਾ?
ਬੱਚੇ ਠੀਕ ਠਾਕ?
ਹਾਂ, ਬੱਚੇ ਵੀ ਠੀਕ ਹੈ।
ਬੈਠ ਜਾਓ। ਕੀ ਐਮਰਜੈਂਸੀ ਪੈ ਗਈ, ਤੁਸੀਂ ਫੋਨ ਕੀਤਾ?
ਐਮਰਜੈਂਸੀ ਤੇ ਪਤਾ ਕੀ ਪਈ, ਤੈਨੂੰ ਮੈਂ ਗੱਲ ਦੱਸਦੀ ਆ।
ਹਾਂਜੀ।
ਫੁਲਕਾ ਬਣਾਇਆ ਬਣਿਆ ਵਾ ਦੇ ਨਾ।
ਨਹੀਂ ਨਹੀਂ, ਕੁਛ ਨਹੀਂ ਖਾਣਾ।
ਅਸੀਂ ਨਾ ਪਿੰਡ ਚੱਲੀਆਂ ਸੀਗੀਆਂ।
ਅੱਛਾ।
ਤੈਨੂੰ ਮੈਂ ਸੱਚ ਦੱਸਦੀ ਆ ਗੱਲ ਵਾ ਵੀ ਇਦਾਂ ਸੀਗੀ ਕਿ ਅਸੀਂ ਅੱਗੇ ਤੇ ਅਮ, ਤੂੰ ਕਹਿਣਾ ਝੂਠ ਬੋਲਦੀ ਆ, ਅਸੀਂ ਮੰਮੀ ਨੂੰ ਨਹੀਂ ਪਸੰਦ ਕਰਦੇ ਹੈਗੇ ਹਨਾ, ਵੀ ਅਸੀਂ ਚਲਾਕੀਆਂ ਹੀ ਕਰਦੇ ਸੀਗੇ ਅੱਗੇ ਹਨਾ। ਤੇ ਮੰਮੀ ਤੂੰ ਇੱਥੇ ਛੱਡ ਕੇ ਗਈ ਸੀ ਤੇ ਮੰਮੀ ਮੰਮੀ ਨੇ ਤੈਨੂੰ ਨਹੀਂ ਸੱਚ ਦੱਸਿਆ, ਪਰ ਮੰਮੀ ਮੇਰੇ ਤੋਂ ਦੁਖੀ ਹੋ ਕੇ ਇੱਥੋਂ ਨਿਕਲੇ ਸੀਗੇ ਹਨਾ।
ਹਾਏ ਭਾਬੀ ਜੀ, ਤੁਹਾਨੂੰ ਤਾਂ ਮੈਂ ਇੰਨਾ ਸਿਆਣਾ ਸਮਝਦੀ ਸੀਗੀ।
ਹਾਂ। ਪਰ ਨਹੀਂ ਰਵਿੰਦਰ, ਪਤਾ ਕੀ ਮੱਤ ਤੇ ਪੜਦਾ ਪੈਣ ਲੱਗਾ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਪੈ ਜਾਂਦਾ ਵਾ। ਤੇ ਹੁਣ ਪਰ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ ਤੇ ਮੈਂ ਮੈਂ ਇਕੱਲੀ ਕਿ ਆਪਾਂ ਚੱਲੀਏ ਤੇ ਮੰਮੀ ਨੂੰ ਲੈ ਕੇ ਆਈਏ ਘਰੇ ਆਪਣੇ।
ਹਾਂਜੀ।
ਮੈਂ ਇੱਥੇ ਆਪਣੇ ਘਰੇ ਲੈ ਕੇ ਰੱਖ- ਲਿਆਉਣਾ ਚਾਹੁੰਦੀ ਹਾਂ ਮੰਮੀ ਨੂੰ।
ਮੰਮੀ ਨੇ ਮੈਨੂੰ ਇੱਕ ਗੱਲ ਨਹੀਂ ਦੱਸੀ ਵੀ ਤੇਰੀਆਂ ਭਾਬੀਆਂ ਨੇ ਇੰਨਾ ਮੈਨੂੰ ਸਤਾਇਆ ਵਾ, ਕੋਈ ਗੱਲ ਨਹੀਂ ਦੱਸੀ ਤੇ ਮੈਂ ਸੋਚਿਆ ਸ਼ਾਇਦ ਦਿਲ ਨਾ ਲੱਗਦਾ ਹੋਏਗਾ ਇਹਨਾਂ ਨੇ ਉੱਥੇ ਜਾਣਾ ਵਾ।
ਹਾਂ, ਮੈਨੂੰ ਨਹੀਂ, ਪਰ ਨਾ ਮੈਂ ਸੱਚ ਦੱਸਾਂ ਵੀ ਮੈਂ ਤੈਨੂੰ ਕੀ ਦੱਸਾਂ ਵੀ ਮੈਨੂੰ ਨਾ ਇੱਕਦਮ ਆਪਣਾ ਆਉਣ ਵਾਲਾ ਸਮਾਂ ਦਿਖ ਗਿਆ ਵਾ ਵੀ ਆਉਣ ਵਾਲਾ ਸਮਾਂ ਮੇਰਾ ਕਿੱਦਾਂ ਦਾ ਵਾ ਹਨਾ।
ਹਾਂਜੀ।
ਤਾਂ ਕਰਕੇ ਮੈਂ ਨਹੀਂ ਚਾਹੁੰਦੀ ਕਿ ਜੋ ਅੱਜ ਅਸੀਂ ਮੰਮੀ ਨਾਲ ਕੀਤਾ ਵਾ ਸਾਡੇ ਬੱਚੇ ਸਾਡੇ ਨਾਲ ਕਰਨ ਕੱਲ੍ਹ ਨੂੰ ਹਨਾ। ਤੇ ਇਸ ਕਰਕੇ ਮੈਂ ਨਾ ਚੱਲ ਚੱਲੀਏ ਤੇ ਆਪਾਂ ਜਾ ਕੇ ਤੇ ਮੰਮੀ ਨੂੰ ਲੈ ਆਈਏ ਤੇ ਫੇਰ ਹੀ ਆ ਕੇ ਸਾਰਾ ਹੱਸਦੇ ਖੇਡਦੇ ਬਹਿੰਦੇ ਆ।
ਚਲੋ ਵਧੀਆ ਭਾਬੀ ਜੀ, ਤੁਹਾਨੂੰ ਟਾਈਮ ਰਹਿੰਦੇ ਆਪਣੀ ਗਲਤੀ ਦਾ ਅਹਿਸਾਸ ਹੋਇਆ ਵਾ ਹਨਾ।
ਹਾਂ, ਪਤਾ ਕੀ ਤੈਨੂੰ ਪਤਾ ਮੈਂ ਮੈਂ ਭੁੱਲ ਗਈ ਸੀ ਸਾਰਾ ਕੁਝ ਹੀ ਹਨਾ।
ਤੇ ਹਾਂਜੀ।
ਮੈਂ ਇੱਕ ਕੋਠੀ ਵਿੱਚ ਆ ਕੇ ਤੇ ਮੈਨੂੰ ਏਦਾਂ ਲੱਗਾ ਸੀ ਕਿ ਇੱਕ ਕੋਠੀ ਨਹੀਂ, ਮੇਰੇ ਕੋਲ ਤਾਂ ਸਾਰੀ ਦੁਨੀਆ ਦੀ ਦੌਲਤ ਹੋ ਗਈ ਆ। ਪਰ ਨਹੀਂ, ਮੈਨੂੰ ਇੰਨਾ ਨਹੀਂ ਪਤਾ ਇਹ ਚੀਜ਼ ਮੈਨੂੰ ਨਹੀਂ ਕਿ ਪਤਾ ਕਿ ਜਿਹੜੀ ਇਹ ਕੋਠੀਆਂ ਕਾਰਾਂ ਕਿਸੇ ਕੰਮ ਦੀਆਂ ਨਹੀਂ ਹੈਗੀਆਂ ਜਿੰਨਾ ਚਿਰ ਸਾਡੇ ਇਹਨਾਂ ਘਰਾਂ ਵਿੱਚ ਸਾਡੇ ਵੱਡੇ ਨਹੀਂ ਵੱਸਦੇ ਹੈਗੇ ਹਨਾ, ਉਹਨਾਂ ਉਹ ਕੋਈ ਬਰਕਤ ਨਹੀਂ ਹੈਗੀ ਸਾਡੀ ਇਹਨਾਂ ਤੋਂ ਬਿਨਾਂ ਹਨਾ।
ਹਾਂਜੀ।
ਤੇ ਇਸ ਕਰਕੇ ਨਾ ਚੱਲ ਤੂੰ ਚਾਹ ਪੀ ਲਿਆ ਤੇ ਆਪਾਂ ਰਮਨ ਨੂੰ, ਰਮਨ ਵੀ ਇੱਥੇ ਹੀ ਹੈ, ਮੇਰੇ ਕੋਲ ਹੀ ਆ।
ਅੱਛਾ, ਤੁਹਾਡੇ ਕੋਲ ਆਏ ਨੇ?
ਹਾਂ, ਕੱਲ੍ਹ ਦੀ ਆਈ ਆ।
ਠੀਕ।
ਤੇ ਸੱਚ ਦੱਸਾਂ ਤੈਨੂੰ ਅੱਗੇ ਤਾਂ ਹੀ ਫੋਨ ਕੀਤਾ ਸੀ ਚਲਾਕੀਆਂ ਨੂੰ ਹੀ ਹਨਾ।
ਪਰ ਨਹੀਂ, ਮੈਂ ਨਾ ਸਾਰੀ ਰਾਤ ਨਹੀਂ ਸੁੱਤੀ ਅੱਜ ਵੀ ਮੈਨੂੰ ਬਹੁਤ ਜ਼ਿਆਦਾ ਮੇਰੇ ਮਨ ਤੇ ਟੈਨਸ਼ਨ ਪਈ ਆ, ਤੇ ਆਪਾਂ ਏਦਾਂ ਕਰੀਏ, ਚੱਲੀਏ ਤੇ ਮੰਮੀ ਨੂੰ ਲੈ ਕੇ ਆਈਏ।
ਹੂੰ। ਚਲੋ ਵਧੀਆ ਗੱਲ ਆ। ਤੇ ਉਹ ਭਾਬੀ ਕੀ ਕਹਿੰਦੇ, ਮੈਂ ਵੀ ਜਾਵਾਂਗੀ ਨਾਲ?
ਹਾਂ, ਕਹਿੰਦੀ ਆ ਮੈਂ ਚੱਲਦੀ ਆ।
ਉਹਨਾਂ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਆ?
ਹਾਂ, ਮ- ਮਤਲਬ ਉਹ- ਉਹਨੂੰ ਵੀ ਹੋ ਗਿਆ, ਮੈਂ ਉਹਨੂੰ ਸਮਝਾਤਾ ਸਾਰਾ ਕੁਝ।
ਚਲੋ ਵਧੀਆ, ਪਰਮਾਤਮਾ ਦਾ ਘੜੀ ਨੂੰ ਸ਼ੁਕਰ ਆ ਵੀ ਤੁਹਾਨੂੰ ਹਨਾ ਦੋਵਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਹਾਂਜੀ, ਮੰਮੀ ਵੀ ਇਕੱਲੀ ਰਹਿੰਦੀ ਵਿਚਾਰੀ, ਤੇ ਚਲੋ ਮੰਮੀ ਨੂੰ ਲੈ ਆਓ ਤੁਸੀਂ, ਰਲ ਮਿਲ ਕੇ ਸਾਰਾ ਪਰਿਵਾਰ ਰਵੋ ਹਨਾ।
ਨਹੀਂ ਨਹੀਂ, ਮੈਂ ਤਾਂ ਇਹੀ ਕਹਿੰਦੀ ਆ ਵੀ ਬਿਲਕੁਲ ਬਿਲਕੁਲ। ਨਹੀਂ ਚੱਲ ਤੂੰ ਚਾਹ ਪੀ ਲਾ ਫਿਰ, ਮੈਂ ਚਾਹ ਬਣਾ ਕੇ ਉੱਥੇ ਜਾ ਕੇ ਪੀ ਲਈਏ।
ਚਲੋ ਨਹੀਂ, ਚਾਹ ਰਹਿਣ ਦੋ, ਤੁਸੀਂ ਤਿਆਰ ਹੋਵੋ। ਤੇ ਹਾਂਜੀ, ਉੱਥੇ ਪੀ ਲੈਣੇ।
ਤਿਆਰ ਹੀ ਆ, ਮੈਂ ਸੂਟ ਪਾਇਆ ਵਾ, ਬਸ ਮਾੜਾ ਜਿਹਾ ਲਿਪਸਟਿਕ ਵਗੈਰਾ ਲਾ ਲੈਣੀ, ਬਸ ਠੀਕ ਹੈ, ਤਿਆਰ ਹੀ ਆ।
ਹਾਂਜੀ, ਚਲੋ ਠੀਕ ਆ, ਮੈਂ ਰੱਖ ਦਿੰਨੀ।
ਹਾਂ ਚੱਲ। ਰਮਨ,
ਹਾਂਜੀ ਦੀਦੀ।
ਹਰਵਿੰਦਰ ਆ ਗਈ ਹੈ, ਮਿਲ ਲਾ ਦੋ ਮਿੰਟ ਹਰਵਿੰਦਰ, ਚੱਲੀਏ ਫਿਰ।
ਅੱਛਾ, ਆ ਗਏ ਆ।
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ ਕੀ ਹਾਲ ਜੀ?
ਬਸ ਠੀਕ, ਤੁਸੀਂ ਸੁਣਾਓ ਠੀਕ ਜੇ?
ਹਾਂਜੀ, ਹੋਰ ਬੱਚੇ ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ ਜੀ।
ਤੁਸੀਂ ਕਦੋਂ ਦੇ ਆਏ?
ਮੈਂ ਵੀ ਕੱਲ ਹੀ ਆਈ ਸੀ।
ਅੱਛਾ।
ਹਾਂਜੀ, ਹੁਣ ਮੈਂ ਪਹਿਲਾਂ ਚੱਲੀ ਹਾਂ, ਘਰ ਜਾਣਾ ਸੀ ਤੇ ਉਹ ਫਿਰ ਦੀਦੀ ਨੇ ਮੈਨੂੰ ਦੱਸਿਆ ਜਿੱਦਾਂ ਵੀ, ਤੇ ਫਿਰ ਸੌਰੀ ਮੇਰੇ ਵੱਲੋਂ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋਇਆ ਵਾ ਤੇ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਧੀਆਂ ਪੁੱਤਾਂ ਕੋਈ ਗਲਤੀਆਂ ਹੁੰਦੀਆਂ ਵਾ।
ਹਾਂਜੀ,
ਚਲੋ ਹੁਣ ਚੱਲੀਏ ਫਿਰ, ਉੱਥੇ ਜਾ ਕੇ ਸਾਰੀ ਬਾਕੀ ਗੱਲਾਂ ਕਰਦੇ ਆ, ਹੁਣ ਚੱਲੀਏ ਫਿਰ ਛੇਤੀ।
ਚਲੋ ਫਿਰ ਚੱਲੀਏ।
ਹੈਂ, ਚੱਲ ਨਿਕਲੋ ਬਾਹਰ ਤੁਸੀਂ ਤੇ ਮੈਂ ਪਰਸ ਫੜ ਲਿਆਵਾਂ।
ਚਲੋ ਜੀ, ਠੀਕ ਹੈ ਜੀ।
ਤੁਸੀਂ ਆਪਣਾ ਪਰਸ ਫੜ ਲਓ ਦੀਦੀ, ਮੇਰਾ ਪਰਸ ਵੀ ਫੜੀ ਲਿਆਇਓ ਜੇ।
ਹਾਂ ਕੋਈ ਤਾਂ ਇੱਥੇ ਰਹਿਣ ਦੇ ਬਸ, ਕੀ ਕਰਨਾ ਤੂੰ, ਮੇਰੇ ਕੋਲ ਹੈ ਹੀ ਆ।
ਚਲੋ ਰਹਿਣ ਦੋ, ਠੀਕ ਆ।
ਹਮ।
ਹਾਂ ਚਲੋ।
ਆ ਜਾਓ ਜਲਦੀ ਭਾਬੀ ਜੀ,
ਆ ਗਈ ਆ ਗਈ, ਚਲੋ ਆ ਗਈ
ਆ ਜਾਓ ਜਲਦੀ ਕਰੋ,
ਆ ਗਈ ਆ ਗਈ, ਬਸ ਆ ਗਈ।
ਅਸੀਂ ਚੱਲੀਏ ਹੌਲੀ ਹੌਲੀ।
ਲੋਕ ਲਾ ਲਾ ਮਾੜਾ ਜਿਹਾ, ਫਿਰ ਆ ਕੇ ਹੋ ਸੋ। ਚਲੋ ਇੱਕ ਮੰਮੀ ਘਰ ਹੋਣ ਤੇ ਲੋਕ ਲਾਉਣ ਦੀ ਵੀ ਨੀ ਲੋੜ ਪੈਂਦੀ, ਸਿੱਧਾ ਬੂਹੇ ਬੰਦਾ ਖੁੱਲੇ ਛੱਡ ਕੇ ਚਲ ਜਾਂਦਾ ਤੇ ਪਹਿਲਾਂ ਘੰਟਾ ਤੇ ਬੂਹੇ ਨੂੰ ਬੰਦ ਕਰੋ ਤੇ ਫੇਰ ਜਾਣਾ ਪੈਂਦਾ ਕਿਸੇ ਪਾਸੇ। ਉਹ ਤਾਂ ਕਹਿਣ ਡਈ ਵੀ ਸਿਆਣਾ ਬੰਦਾ ਘਰ 'ਚ ਹੋਵੇ ਤੇ ਆਹ ਤਾਂ ਨੀ ਨਾ ਜਿੰਦਰੇ ਮਾਰਨੇ ਪੈਂਦੇ ਇੰਨੇ, ਤੇ ਜਿੰਦਰੇ ਮਾਰੋ ਤੇ ਫੇਰ ਕਿਸੇ ਪਾਸੇ ਜਾਓ।
ਰੁਕ ਜੀ।
ਬਾਹਰ ਆ ਨਿਰਵਿੰਦਰ, ਆ ਮੰਮੀ ਦਾ ਬਾਗ ਬਗੀਚਾ ਵੇ ਕਿੱਡਾ ਸੋਹਣਾ ਈ ਓ।
ਹਾਂਜੀ, ਤੇ ਹੋਰ ਮੰਮੀ ਨੇ ਬੜੀ ਮਿਹਨਤ ਕੀਤੀ ਆ।
ਕਿੰਨੂ ਵਗੈਰਾ ਕਿਵੇਂ ਲੱਗੇ ਨਾ, ਵਧੀਆ।
ਇਹ ਕਿਧਰੋਂ ਅੱਜ ਭੈਣ ਚੰਦ ਚੜਿਆ ਹੀ ਵੇਖ ਤਿੱਗੜਾ ਤੁਰਿਆ ਆਉਂਦਾ।
ਹੋਣਾ ਕੋਈ ਮਤਲਬ ਕਿ ਉਸ ਤਰ੍ਹਾਂ ਦੇ ਨਹੀਂ ਕਿਸੇ ਦੇ ਆਉਣ ਵਾਲੀ।
ਨਾ, ਤੇ ਉਹ ਮੇਰੀ ਆਪਣੀ ਧੀ ਨਾਲ ਰਲ ਜਾਂਦੀ, ਮੈਂ ਕਿਸੇ ਨੂੰ ਕੀ ਕਹਿਣਾ।
ਹਾਂ, ਉਹ ਤੇ ਕਿਹਾ ਹੋਣਾ ਕੋਈ ਮਤਲਬ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ
ਸਤਿ ਸ਼੍ਰੀ ਅਕਾਲ ਮਾਸੀ ਜੀ, ਹੋਰ ਸੁਣਾਓ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ, ਤੁਸੀਂ
ਠੀਕ
ਬਹਿ ਜਾਓ,
ਸੁਣਾਓ?
ਆ। ਚੋਣ ਤੇ ਨਹੀਂ ਡਿਆ ਮੀਂਹ ਵਿੱਚ?
ਤੁਹਾਡਾ ਕਿਵੇਂ ਅੱਜ ਆਉਣਾ ਹੋਇਆ?
ਨਾ ਨਾ, ਬੜਾ ਵਧੀਆ, ਇਹਨੇ ਕਿੱਥੇ ਚੋਣਾ, ਜਿੰਨਾ
ਬਹਿ ਜਾਓ ਭਾਬੀ ਜੀ।
ਨਹੀਂ, ਬਾਹਰ ਵਾਹਵਾ ਹੀ ਮੀਂਹ ਆ ਨਾ।
ਮਰਜ਼ੀ ਮੀਂਹ ਪੈ ਜਾਏ ਇਹ ਨਹੀਂ ਚੋਂਦਾ। ਬਾਹਰ ਤਾਂ ਮੀਂਹ ਹੈਗਾ ਪਰ ਇਹ ਨਹੀਂ ਚੋਂਦਾ।
ਕਿੱਦਾਂ, ਠੀਕ ਹੋ ਤੁਸੀਂ?
ਹਾਂ ਠੀਕ ਹੈ, ਵਧੀਆ।
ਮੰਮੀ ਮੰਮੀ ਮੇਰੀ ਗੱਲ ਮੇਰੀ ਗੱਲ ਸੁਣੋ, ਸਾਨੂੰ ਸਾਡੀ ਗਲਤੀ ਦਾ ਅਹਿਸਾਸ ਹੋ ਗਿਆ ਵਾ ਤੇ ਚਲੋ ਸਾਡੇ ਨਾਲ ਘਰ।
ਨੀ ਭੈਣੇ, ਜਿੰਨੀ ਤੁਹਾਂ ਦੋਵਾਂ ਨੇ ਕਰ ਛੱਡੀ ਨਾ ਮੇਰੀ, ਇੰਨੀ ਬੜੀ ਆ। ਇਸ ਉਮਰ ਵਿੱਚ ਮੇਰੇ ਕੋ ਨਹੀਂ ਹੁਣ ਗੱਲਾਂ ਸੁਣੀਆਂ ਜਾਂਦੀਆਂ।
ਨਹੀਂ ਮੰਮੀ, ਮੇਰੀ ਇੱਕ ਗੱਲ ਸੁਣ, ਗਲਤੀ ਹੋ ਗਈ ਹੈ ਤੇ ਸਾਨੂੰ ਗਲਤੀ ਨੂੰ
ਮੰਮੀ ਹੁਣ ਜੇ ਗਲਤੀ ਹੋ ਗਈ ਆ ਤੇ ਉਹਨੂੰ ਮਾਫ ਵੀ ਕੀਤਾ ਜਾਂਦਾ
ਨੀ
ਮਾਫ ਕਰ ਦਿਓ।
ਹੀ ਆ।
ਗਲਤੀ ਇੱਕ ਗਲਤੀ, ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਪਰ ਮੈਂ ਨਹੀਂ ਹੁਣ ਮਾਫ ਕਰਦੀ। ਮੈਂ ਆਂਦ ਕੀ ਆਂਦੇ ਹੁੰਦੇ ਸਿਆਣਿਆਂ ਖਾਣ ਪਾਇਆ, ਕੁੱਤੇ ਦੀ ਪੂਛ ਵੰਝਲੀ ਚ ਪਾ ਛੱਡੀ ਸੌ ਸਾਲ, ਫੇਰ ਛੱਡੀ ਤੇ ਓਦਾਂ ਦੀ ਓਦਾਂ ਹੀ ਉਹ ਸਿੱਧੀ ਹੋਈ ਸੀ, ਤੂੰ ਹੀ ਕਿੱਥੋਂ ਸੁਧਰਨਾ?
ਨਹੀਂ ਮੰਮੀ, ਉਹਨਾਂ ਨੂੰ ਗਲਤੀ ਮੈਨੂੰ
ਓਦਾਂ ਦੀਆਂ ਹੀ ਜੇ ਜਿੱਦਾਂ ਦੀਆਂ ਮੈਨੂੰ ਉਹੋ ਹੀ ਦਿਸਦੇ ਆ ਸੀਨ ਮੇਰੀਆਂ ਅੱਖਾਂ ਗਾੜੀ ਜਦੋਂ ਆਉਂਦੇ, ਮੈਂ ਤੇ ਬੈਠੀ ਕੱਲੀ ਰੋ ਲੈਨੀ ਆ।
ਮੈਨ- ਨਹੀਂ, ਹੁਣ ਨੀ ਤੁਸੀਂ ਰੋਣਾ, ਤੁਸੀਂ ਸਾਡੇ ਨਾਲ ਚੱਲੋ।
ਨਾ।
ਮੰਮੀ
ਨਹੀਂ, ਇੱਥੇ ਇੱਥੇ ਨਹੀਂ।
ਨਾ ਨਹੀਂ ਰਾਜ,
ਚੱਲੋ ਨਾਲ, ਬੜੀ ਵੱਡੀ ਗਲਤੀ ਹੋਈ ਆ।
ਨਹੀਂ ਮੰਮੀ, ਮੇਰੀ ਗੱਲ ਸੁਣੋ, ਅਸੀਂ ਨਹੀਂ ਇੱਥੇ ਰਹਿਣ ਦੇਣਾ।
ਤੁਸੀਂ ਆਪਣੇ ਘਰ ਵਸੋ ਰਸੋ, ਰੱਬ ਤੁਹਾਨੂੰ ਭਾਗ ਲਾਵੇ, ਮੈਂ ਇੱਥੇ ਠੀਕ ਹੈ।
ਤੇ ਅਸੀਂ ਕਿੱਦਾਂ ਤੁਹਾਨੂੰ
ਨਾ।
ਨਹੀਂ ਮੰਮੀ, ਹਰਵਿੰਦਰ ਮਾਸੀ ਜੀ ਕਹੋ ਮੰਮੀ ਨੂੰ।
ਇੱਥੇ ਰਹਿਣ ਦੀਏ?
ਚਲੋ ਛੱਡੋ ਪਰੇ ਮਾਮੀ ਜੀ।
ਮਾਸੀ ਕੀ ਕਵੇ ਭਈ, ਮਾਸੀ ਨੂੰ ਅੱਜ ਕਿੰਨੇ ਦਿਨ ਹੋ ਗਏ ਇੱਥੇ ਆਣ- ਇੱਕ ਆਪਣੀ ਭੈਣ ਦੀ ਖਾਤਰ ਆਣ ਕੇ ਤੇ ਬੈਠੀ ਆ ਵੀ ਇਹ ਇਕੱਲੀ ਆ, ਇਹਦੇ ਦਿਲ ਤੇ ਚੋਟ ਜੀ ਲੱਗੀ ਆ, ਇਹ ਇਕੱਲੀ ਰਹੂਗੀ, ਰੋਂਦੀ ਰਹੂਗੀ, ਚੱਲ ਮੈਂ ਇਹਦੇ ਕੋਲ ਦੋ ਦਿਨ ਰਹਿ ਜਾਂਦੀ ਆ, ਹੈ ਚੱਲ ਮੇਰੇ ਨਾਲ ਗੱਲਾਂ ਬਾਤਾਂ ਕਰਦੀ, ਇਹਦਾ ਮਨ ਹੋਰ ਹੋਇਆ ਰਹੂ। ਮੈਨੂੰ ਪਤਾ ਮੇਰੀ ਭੈਣ ਨੇ ਕਿਸ ਤਰ੍ਹਾਂ ਕਿੰਨੀ ਔਖੀ ਹੋ ਹੋ ਕੇ ਮੈਂ ਇਹ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਵਿਆਹਿਆ, ਅੱਜ ਉਹਨੇ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ, ਅੱਜ ਤੁਹਾਡੀ ਜ਼ਿੰਮੇਵਾਰੀ ਆਈ ਮਾਂ ਨੂੰ ਰੱਖਣ ਦੀ, ਤੇ ਤੁਸੀਂ ਉਹ ਉਹ ਕੀਤੀਆਂ ਜਿਹੜੀਆਂ ਕਦੀ ਕੀਤੀਆਂ ਨਾ ਹੋਣ। ਉਹ ਹਰ ਵੇਲੇ ਉਹ ਪਾਗਲਾਂ ਵਾਂਗ ਇੱਕੋ ਗੱਲ ਕਰਦੀ, ਭੈਣ ਇਹਨਾਂ ਨੇ ਮੇਰੇ ਨਾਲ ਕੀ ਕੀਤਾ, ਭੈਣ ਇਹਨਾਂ ਨੇ ਮੇਰੇ ਨਾਲ ਕੀ ਕੀਤਾ। ਮੈਂ ਬਥੇਰਾ ਆਲਾ ਟਾਲਾ ਕਰਦੀ ਆ ਵੀ ਇਹਦਾ ਦਿਮਾਗ ਇੱਧਰ ਨਾ ਆਵੇ, ਪਰ ਉਹਦੀ ਸੁਰਤ ਉੱਥੇ ਹੀ ਲੱਗੀ ਆ ਤੇ ਤੁਹਾਡੀ ਵਜ੍ਹਾ ਨਾਲ ਹੋਇਆ ਨਾ।
ਕੀ ਲਿਆ ਨਾ ਰਮਨ ਭਾਬੀ ਕੋ ਜਾਣਾ ਵਾ, ਰਾਜ ਨੂੰ ਮਿਲ ਲਿਆ, ਹੁਣ ਰਮਨ ਕੋ ਜਾਣਾ, ਗੁੱਸਾ ਕਰੂਗੀ। ਮੈਂ ਤੇਰੇ ਆਖੇ ਲਾ ਕੇ ਮਗਰ ਮਗਰ ਤੁਰੀ ਗਈ ਹਨਾ।
ਮੰਮੀ ਜੀ, ਮੈਨੂੰ ਨਹੀਂ ਪਤਾ ਵੀ ਭਾਬੀਆਂ ਨੇ ਤੁਹਾਡੇ ਨਾਲ ਆਹ ਕੁਛ ਕੀਤਾ ਵਾ, ਨਾ ਹੀ ਤੁਸੀਂ ਦੱਸਦੇ ਸੀ।
ਤੈਨੂੰ ਪਤਾ ਮੰਮੀ ਦੱਸੇ ਨੀ, ਉਹ ਅੱਜ ਦੱਸਿਆ ਹੀ ਸਾਰਾ।
ਜੇ ਹਰਵਿੰਦਰ ਤੈਨੂੰ ਇਹ ਨਹੀਂ ਸੀ ਪਤਾ ਵੀ ਤੇਰੀਆਂ ਭਾਬੀਆਂ ਇਹੋ ਜਿਹੀਆਂ ਨੇ, ਤੂੰ ਅੱਜ ਫੇਰ ਉਹਨਾਂ ਦੀ ਸਪੋਰਟ ਚ ਆਈ ਹੈ।
ਤੇ ਚਲੋ ਫਿਰ ਕੀ, ਉਹਨਾਂ ਨੇ ਮੇਰੇ ਕੋਲ ਵੀ ਮਾਫੀ ਮੰਗੀ ਆ, ਸੌਰੀ ਫੀਲ ਕੀਤੀ ਆ, ਤੇ ਚਲੋ ਬੱਚਿਆਂ ਦਾ ਹਨਾ ਗਲਤੀਆਂ ਹੋ ਹੀ ਜਾਂਦੀਆਂ ਵਾ।
ਹੁਣ ਤੇ ਮਾਸੀ ਅਸੀਂ ਆਪਣੀ ਗਲਤੀ ਮੰਨੀ ਆ।
ਨਹੀਂ ਮੰਮੀ, ਹੁਣ ਪੇ ਗੱਲ ਹਨ।
ਤੇ
ਉੱਥੋਂ ਬਿਮਾਰ ਹੋ ਕੇ ਮੈਂ ਆਪਣੇ ਘਰ ਆਈ ਤੇ ਧੀਏ ਤੂੰ ਤੇ ਉਦਣ ਦਾ ਕਿਤੇ ਪੁੱਛਿਆ ਨਹੀਂ, ਫਿਰ ਭੈਣ ਹੀ ਕੰਮ ਆਈ ਨਾ ਉਦਣ ਦੇ ਮੇਰੇ ਨਾਲ ਜਫਰ ਜਾਲਣ ਡਈ।
ਮੈਨੂੰ ਪਤਾ ਹੀ ਨਹੀਂ ਸੀ ਮੰਮੀ ਜੀ ਤੁਸੀਂ ਇੱਥੇ ਵਾਪਸ ਆ ਗਏ ਹੋ। ਮੈਨੂੰ ਤੇ ਅੱਜ ਭਾਬੀ ਜੀ ਨੇ ਫੋਨ ਕੀਤਾ ਵਾ ਤੇ ਉਹਨਾਂ ਨੇ ਦੱਸਿਆ ਸਾਰੀ ਗੱਲ ਦਾ, ਮੈਨੂੰ ਕਿਸੇ ਗੱਲ ਦਾ ਨਹੀਂ ਸੀ ਕੋਈ ਕੁਛ ਵੀ ਪਤਾ।
ਮੰਮੀ ਬਸ ਛੱਡੋ ਗੁੱਸਾ ਹੋਣਾ, ਨਹੀਂ ਪਤਾ ਹੁਣ ਨਹੀਂ ਇੱਥੇ ਰਹਿਣ ਦੇਣਾ ਤੁਹਾਨੂੰ।
ਨਹੀਂ ਠੀਕ ਆ, ਠੀਕ ਆ, ਜਿੱਥੇ ਜਿੱਥੇ
ਮੰਮੀ ਜੀ ਜਿੱਦ ਨਾ ਕਰੋ।
ਨਹੀਂ ਮੰਮੀ।
ਹੈਗੇ ਜੇ ਉੱਥੇ ਉੱਥੇ ਬੜੇ ਸੋਹਣੇ ਲੱਗਦੇ ਜੇ।
ਨੋਆਂ ਨੋਆਂ ਦਾ ਕਰਕੇ ਨਾ ਜਿਹੜੇ ਪੋਤੇ ਇੰਨੀਆਂ ਮਿਹਨਤਾਂ ਨਾਲ ਪਾਲੇ, ਪੜ੍ਹਾਏ ਲਿਖਾਏ ਨੇ, ਲਾਡਾਂ ਚਾਵਾਂ ਨਾਲ ਪਾਲੇ ਹੁੰਦੇ ਆ ਨਾ, ਉਹ ਵੀ ਮਗਰ ਲੱਗ ਜਾਂਦੇ, ਉਹ ਵੀ ਨੀ ਵੇਂਹਦੇ ਵੀ ਅਸੀਂ ਆਪਣੀ ਮਾਂ ਨੂੰ ਮਿਲ ਕੇ ਆਈਏ।
ਹਾਂ, ਕੀ ਕਰਨਾ ਭੈਣ, ਉਹ ਦਵੱਲੇ ਫਸੇ ਹੁੰਦੇ ਆ ਉਹ।
ਆਇਆ ਹੀ ਨਹੀਂ ਹਨਾ, ਪਰ ਚੱਲ ਆਪ ਹੀ ਮਾਂ ਆਪ ਹੀ ਉਹਨਾਂ ਨੂੰ ਕਹਿੰਦੀ ਆ ਕਿ ਨਹੀਂ ਪੁੱਤ, ਤੂੰ ਆਪਣਾ ਘਰ ਹੈ ਜਿਹੜਾ ਉਹ ਖੁਸ਼ੀ ਰਹੋ, ਮੇਰੀ ਕੋਈ ਗੱਲ ਨਹੀਂ, ਮੇਰੀ ਤੇ ਲੰਘ ਗਈ ਆ ਹੁਣ।
ਭਾਬੀਆਂ ਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੈਗਾ ਵਾ, ਹੁਣ ਤੁਸੀਂ ਇੰਨੀ ਜਿੱਦ ਨਾ ਕਰੋ, ਮੰਨ ਜੋ।
ਨਹੀਂ ਮੰਮੀ ਚਲੋ ਵੀ ਪਤਾ ਹੁਣ ਨਹੀਂ ਇੱਥੇ ਰਹਿਣ ਦੇਣਾ ਤਾਂ ਪਤਾ ਤੁਹਾਨੂੰ ਪਤਾ ਤੁਹਾਨੂੰ ਕੀ ਪਤਾ ਵਾ ਵਾ ਕਿ ਮੈਂ ਮੈਂ ਸਾਰੀ ਰਾਤ ਨਹੀਂ ਸੁੱਤੀ ਹੈਗੀ, ਮੇਰੇ ਨਿਆਣਿਆਂ ਨੇ ਮੈਨੂੰ ਕਿੱਦਾਂ ਸ਼ੀਸ਼ਾ ਵਿਖਾਇਆ ਆ। ਪਰ ਮੈਂ ਇਹ ਕਹਿੰਨੀ ਕਿ ਅਸੀਂ ਤੁਹਾਡੇ ਨਾਲ ਕੀਤਾ ਬਹੁਤ ਗਲਤ ਕੀਤਾ ਆ। ਆਉਣ ਵਾਲਾ ਸਮਾਂ ਮੇਰੇ ਬੱਚਿਆਂ ਨੇ ਮੈਨੂੰ ਵਿਖਾਤਾ ਆ ਸਾਰਾ ਕੁਝ ਹੀ। ਪਰ ਮੈਂ ਚਾਹੁੰਦੀ ਆ ਕਿ ਤੁਸੀਂ ਮੇਰੇ
ਦੀਦੀ ਕੱਲ ਦੀ ਇੰਨੀ ਟੈਨਸ਼ਨ ਲਈ ਬੈਠੇ ਕੋਈ ਹਿਸਾਬ ਨਹੀਂ।
ਚਲੋ ਠੀਕ ਹੈ, ਮੈਂ ਨਾ ਠੀਕ ਹੈ ਅੱਗੇ ਨਾਲੋਂ, ਹੋਰ ਠੀਕ ਹੋ ਜਾਵਾਂਗੀ ਤੇ ਫਿਰ ਮੈਂ ਆਪ ਤੁਹਾਡੇ ਕੋਲ ਮਿਲਣ ਆਵਾਂਗੀ,
ਨਹੀਂ ਮੰਮੀ ਮੈਂ ਮੇਰੀ ਗੱਲ ਸੁਣੋ ਇੱਕ ਮਿੰਟ,
ਅਸੀਂ ਨੀ ਤੁਹਾਨੂੰ ਰਹਿਣ ਦੇਣਾ ਹੁਣ ਇੱਥੇ
ਮਿਲਣ ਆਵਾਂਗੀ।
ਆ ਵੀ ਵਾਹ ਵੇਖੋ, ਮੈਂ ਮਾਫੀ ਮੰਗਦੀ ਤੁਹਾਡੇ ਪੈਰਾਂ 'ਚ ਬਹਿ ਕੇ।
ਨਹੀਂ ਨਹੀਂ, ਨਾ ਨਾ ਪੁੱਤ, ਉਹ ਬਾਬੇ ਗਾੜੀ ਮੱਥਾ ਟੇਕਿਆ ਕਰੋ, ਮੈਂ ਕੀ ਆ ਪਾਪਣ।
ਨਹੀਂ ਉੱਠੋ, ਨਹੀਂ ਨਹੀਂ ਉੱਠੋ ਹੁਣ, ਮੈਂ ਨਹੀਂ ਤੁਹਾਨੂੰ ਰਹਿਣ ਦੇਣਾ। ਨਹੀਂ ਮੰਮੀ ਉੱਠੋ ਬਸ, ਮੈਂ ਤੁਹਾਨੂੰ ਮਾਫੀ ਮੰਗਦੀ ਨਾ, ਵੇਖੋ ਤੁਹਾਡੇ ਕੋਲ ਮਾਫੀ ਮੰਗਦੀ ਆ।
ਨਹੀਂ ਨਹੀਂ ਨਹੀਂ,
ਚਲੋ ਕਰ ਦੋ ਮਾਫ ਹੁਣ,
ਗਲਤੀ ਹੋ ਗਈ ਮੰਮੀ ਹੁਣ ਬਸ।
ਉੱਠੋ ਚੱਲੀਏ, ਚੱਲੀਏ, ਉੱਠੋ ਉੱਠੋ ਆਓ
ਧੀਆਂ ਪੁੱਤਾਂ ਕੋਈ ਗਲਤੀਆਂ ਹੁੰਦੀਆਂ, ਮਾਂ ਪਿਓ ਦਾ ਫਰਜ਼
ਉੱਠੋ ਹੁਣ, ਅਸੀਂ ਨੀ
ਮਾਫ
ਬਣਦਾ ਮਾਫ ਕਰਨਾ।
ਰਹਿਣ ਦੇਣਾ।
ਤੁਸੀਂ।
ਹਾਂ
ਉਦੋਂ ਤੇ ਆ ਛੋਟੀ ਨੇ ਕੀ ਵੇਖਿਆ ਸੀ, ਦੱਸ ਮੇਰਾ ਮਾੜਾ, ਇਹ ਵੀ ਤੇਰੇ ਮਗਰ ਲਾ ਕੇ ਵਾਧੂ ਗੱਲਾਂ ਕੀਤੀਆਂ ਇਹਨਾਂ ਨੇ।
ਮੰਮੀ ਮੇਰੇ ਮਗਰ ਕਿਹੜੀ,
ਗਲਤੀ ਹੋ ਗਈ
ਹਾਂ,
ਮੈਂ ਕਿਹੜੀ ਇਹਨੂੰ ਦੱਸਣ ਡਈ ਹਾਂ ਕੀ ਆ ਇਹ, ਕਿਤੇ- ਇਹ ਤੇ ਕਿਤੇ ਬੈਠੀ, ਮੈਂ ਕਿਤੇ ਬੈਠੀ ਆ, ਮੈਂ ਕਿਹੜੀ ਇਹਦੇ ਕੋਲ ਹੀ ਮੰਮੀ।
ਮੰਮੀ।
ਫੋਨ ਤੇ ਗੱਲਾਂ ਹੁੰਦੀਆਂ ਹੀ ਆ ਧੀਏ,
ਨਹੀਂ ਉੱਠੋ, ਚਲੋ ਉੱਠੋ ਹੁਣ, ਜਿੱਦਾਂ ਕਰੋ ਹੁਣ।
ਅੱਜ ਕੱਲ ਕਿਹੜੀ ਕਿਤੇ ਜਾ ਕੇ ਗੱਲ ਕਰਨ ਦੀ ਲੋੜ
ਗੱਲ
ਮੇਰੀ ਗੱਲ ਸੁਣੋ
ਪੈਂਦੀ
ਕਰਨੀ ਆ ਉਸੇ ਵੇਲੇ
ਆਪਾਂ ਮੇ- ਮੇਰੀ ਗੱਲ ਸੁਣੋ,
ਆ।
ਹੀ ਬੂਹਿਓਂ ਬਾਹਰ ਹੋ ਤੇ ਗਾ- ਫੋਨ
ਵੇਖੋ ਮੰਮੀ
ਆ ਬਸ
ਤੇ ਗੱਲਾਂ ਚੱਲ ਪੈਂਦੀਆਂ।
ਸਾਨੂੰ ਵੀ ਸ਼ਰਮ ਆਉਂਦੀ ਆ ਕਿ ਅਸੀਂ ਏਡੀ ਏਡੀ ਵੱਡੀਆਂ ਕੋਠੀਆਂ ਪਾ ਕੇ ਬੈਠੀਆਂ ਵਾ ਤੇ ਲੋਕੀ ਕੀ ਕਹਿਣਗੇ ਕਿ ਉਹਨਾਂ ਨੂੰ ਮਾਂ ਨੇ ਕਿੱਦਾਂ ਢਾਰੇ ਤੇ ਸੁੱਟਿਆ ਵਾ ਨਾ। ਉੱਠੋ ਵੀ ਚੱਲੀਏ।
ਕੋਈ ਗੱਲ ਨੀ, ਮੇਰੀ ਮੈਨੂੰ ਬੜੀ ਸ਼ਾਂਤੀ ਆ, ਤੁਸੀਂ ਆਪਣੇ
ਨਹੀਂ
ਪਰ ਨਹੀਂ
ਘਰ
ਉੱਠੋ
ਮੰਮੀ, ਹੁਣ ਅਸੀਂ ਨੀ
ਸੋਹਣੇ
ਉੱਠੋ
ਇੱਥੇ ਰਹਿਣ ਦੇਣਾ।
ਵਸਦੇ ਰਸਦੇ ਜੇ।
ਉੱਠੋ ਮੰਮੀ, ਉੱਠੋ
ਆ ਥੋੜੇ ਥੋੜੇ ਦਿਨਾਂ ਬਾਅਦ ਫੇਰ
ਨਹੀਂ ਕੋਈ
ਉੱਠੋ ਵੀ, ਮੇਰੀ ਗੱਲ
ਉਹ ਕੁਛ
ਉਹੋ
ਸੁਣੋ।
ਹੋਵੇ ਤੇ ਕੀ ਫਾਇਦਾ।
ਹੁਣ ਨਹੀਂ ਹੁੰਦਾ ਮਾਸੀ
ਹੀ ਹੋਣਾ ਵਾ,
ਨਹੀਂ
ਇਹਨਾਂ
ਉਹੋ ਹੀ ਹੋਣਾ ਵਾ।
ਹੁੰਦਾ ਮੰਮੀ, ਮਾਸੀ ਨਹੀਂ ਹੁੰਦਾ, ਉੱਠੋ, ਮਾਫ ਕਰ ਦੋ ਉਹਨਾਂ ਨੂੰ।
ਦਾ ਕੋਈ ਵੀ।
ਚਲੋ ਹੁਣ ਰੋਣ ਲੱਗ ਗਏ ਆ, ਰਵਾ ਕੇ ਹੀ ਛੱਡਿਆ ਤੁਸੀਂ, ਹੁਣ ਕਰ ਦੋ ਮਾਂ ਮਾਂ ਪਿਓ ਕਰ ਦਿੰਦੇ ਹੁੰਦੇ ਮਾਫ।
ਉੱਠ ਜਾਓ ਵੀ ਮੰਮੀ, ਉੱਠੋ ਉੱਠੋ, ਚਲੋ ਆਹ ਤੁਹਾਡੇ ਪੈਰ ਫੜਦੇ, ਉੱਠੋ ਵੀ,
ਚਲੋ ਚਲੋ
ਨਹੀਂ ਨਹੀਂ,
ਉੱਠੋ ਫਿਰ ਚੱਲੀਏ ਘਰ, ਆਪ- ਆਪਾਂ ਨਹੀਂ ਇੱਥੇ ਰਹਿਣ ਦੇਣਾ, ਉੱਠੋ
ਚਲੋ ਜਿੱਦ ਛੱਡੋ ਹੁਣ,
ਚੱਲ ਅੱਛਾ, ਤੇਰੇ ਪੈਰੀ ਪੈਣ ਡਈਆਂ ਨੇ ਭੈਣੇ,
ਹਮ।
ਉੱਠੋ
ਤੇ ਜੇ ਮੰਗਣ ਡਈਆਂ ਨੇ ਮਾਫੀ ਤੇ ਫਿਰ ਇਹਨਾਂ ਤੋਂ ਛ- ਛੱਡ ਕੇ ਵੀ ਨੀ ਇਹਨਾਂ ਨੂੰ ਗੁਜ਼ਾਰਾ ਹੋਣਾ ਹਨਾ। ਆਪ ਹੱਥੀਂ ਵਿਆਹ ਕੇ ਲਿਆਂਦੀਆਂ ਨੇ, ਛੱਡੇ ਕਿਸ ਤਰ੍ਹਾਂ ਬੰਦਾ ਹਨਾ।
ਹੈ ਤੇ ਇਸ ਉਮਰ ਵਿੱਚ ਅਸੀਂ ਸਾਨੂੰ ਹੀ ਲਿਖਣਾ ਪੈਂਦਾ ਵਾ।
ਤੇ ਮੈਂ ਤੈਨੂੰ ਕਹਿੰਦੀ ਕਿ ਚੱਲ ਤੂੰ ਆਪਣੇ ਬੱਚਿਆਂ ਕੋਲ ਜਾ ਕੇ ਵੇਖ ਲੈ, ਜੇ ਸੁਧਰਦੀਆਂ ਨੇ ਤੇ ਠੀਕ ਆ, ਨਾ ਸੁਧਰਨਗੀਆਂ ਫਿਰ ਤੇਰਾ ਘਰ ਆਪਣਾ ਹੈਗਾ ਹੀ ਆ।
ਇੱਕ ਮੌਕਾ ਤੇ ਦੋ ਤੁਸੀਂ।
ਉੱਠੋ ਮੰਮੀ।
ਇੱਕ ਮੌਕਾ ਦੇ ਦੇ ਇਹਨਾਂ ਨੂੰ।
ਨਹੀਂ ਘਰ ਤੁਹਾਡਾ ਹੀ ਆ, ਉਹ ਸਾਰੇ ਘਰ ਤੁਹਾਡੇ ਹੀ ਆ, ਉਹ ਕੋਠੀਆਂ ਤੇ ਕਮਰਾ ਕੀ, ਸਾਰੀ ਕੋਠੀਆਂ ਹੀ ਤੁਹਾਡੀਆਂ ਵਾ, ਉੱਠੋ ਉੱਠੋ।
ਚਲੋ ਉੱਠੋ ਮੰਮੀ, ਉੱਠੋ।
ਚਲੋ ਮੰਨ ਜਾਓ ਹੁਣ।
ਵੇਖ ਲਾ ਭੈਣ, ਹੁਣ ਅੱਗੇ ਤੇ ਧੀ ਨੇ ਜ਼ੋਰ ਲਾਇਆ ਸੀ, ਹੁਣ ਤੁਸੀਂ ਵੀ ਨਾਲ ਆਖਣ ਡਏ ਜੇ।
ਹੁਣ ਮੈਂ ਕੀ ਆਖਾਂ ਫਿਰ, ਮੇਰੇ ਕੋਲ ਇਹ ਵੀ ਨੀ ਵੇਖੀਆਂ ਜਾਂਦੀਆਂ ਵੀ ਡਈਆਂ ਨੇ ਤਰਲੇ ਲੈਣ, ਪਰ ਮੈਨੂੰ ਯਕੀਨ ਤੇ ਨਹੀਂ ਹੋਇਆ ਸੱਚੀ ਗੱਲ ਹੀ ਇਹਨਾਂ ਤੇ ਕੋਈ, ਇਹਨਾਂ ਦਾ ਕੋਈ ਪਤਾ ਨਹੀਂ ਵੀ ਹੋਰ ਚੌਂ ਦਿਨਾਂ ਨੂੰ ਫੇਰ ਉਹ ਕੋਸ਼ਿਸ਼ ਕਰਨ, ਪਰ ਚੱਲ ਇੱਕ ਮੌਕਾ ਦੇ ਕੇ ਵੇਖ ਲਾ ਹਨਾ।
ਯਕੀਨ ਬਣਾਈਏ ਤੇ ਬਣਦਾ।
ਹਾਂ, ਯਕੀਨ ਇੱਕ ਵਾਰ ਗਵਾ ਲਿਆ ਨਾ ਇਹਨਾਂ ਨੇ, ਇੱਕ ਵਾਰ ਯਕੀਨ ਗਵਾ ਲਿਆ ਵਾ ਫਿਰ ਛੇਤੀ ਨਾਲ ਨਹੀਂ ਬਣ ਜਾਂਦਾ ਹਨਾ।
ਹਾਂ,
ਚਲੋ ਮੇਰੇ ਕਹਿਣ ਤੇ ਤੇ ਨਹੀਂ ਤੇ ਮਾਸੀ ਜੀ ਦੇ ਕਹਿਣ ਤੇ ਤੇ ਚਲ ਜਾਓ।
ਹਾਂ,
ਨਹੀਂ ਮੰਮੀ ਹੁਣ ਹੁਣ ਵੇਖੋ ਮਾਫੀ ਵੀ ਮੰਗ ਲਈ ਤੁਹਾਡੇ ਕੋਲ, ਉੱਠੋ ਵੀ, ਉੱਠੋ ਚੱਲੀਏ, ਖੁਸ਼ ਹੋ ਕੇ ਚਲੋ, ਅਸੀਂ ਨਹੀਂ ਤੁਹਾਨੂੰ ਇੱਥੇ ਰਹਿਣ ਦੇਣਾ ਹੁਣ, ਉੱਠੋ, ਅਸੀਂ ਨਹੀਂ ਕਰਨਾ ਇੱਥੇ।
ਚਲੋ ਹੁਣ ਖੁਸ਼ ਹੋ ਕੇ ਚਲੋ ਸਾਡੇ ਨਾਲ।
ਆਪਾਂ ਚੱਕ
ਹੁਣ ਜੇ ਕਿਤੇ ਦੁਬਾਰਾ ਗਲਤੀ ਕਰਨਗੇ ਨਾ, ਫਿਰ ਸਾਰੀ ਜ਼ਿੰਦਗੀ ਨਹੀਂ ਇਹਨਾਂ ਦੇ ਮੱਥੇ ਲੱਗਣਾ।
ਮੈਂ ਤੇ ਉਦਣ ਹੀ ਕਹਿ
ਨਹੀਂ ਤੁਹਾਨੂੰ ਅਸੀਂ
ਹਾਂ
ਤਾ ਸੀ ਵੀ ਮੈਂ ਨਹੀਂ ਹੁਣ ਜਾਊਂਗੀ, ਆਪਣੇ ਘਰ ਆ ਗਈ, ਮੈਂ ਨਹੀਂ
ਹਾਂ, ਚੱਲ
ਤੁਹਾਨੂੰ ਮੇਰੀ
ਜਾਊਂਗੀ।
ਅੱਛਾ, ਆਈਆਂ ਨੇ, ਧੀ ਵੀ ਆਈ ਆ, ਨੂੰਹਾਂ ਵੀ ਆਈਆਂ ਨੇ, ਭੈਣੇ ਇੱਕ ਮੌਕਾ ਦੇ ਦੇ।
ਗੱਲ ਸੁਣੋ ਨਾ, ਬੋਲਦੇ ਨਹੀਂ ਆ ਤਾਂ ਤੁਹਾਨੂੰ ਨਾ, ਤੁਹਾਨੂੰ ਬਹੁਤੀ ਗੱਲ ਹੈ ਨਾ, ਤੁਸੀਂ ਇੱਥੇ ਆਉਣਾ ਹੈ ਕਰੂਗਾ ਨਾ, ਤੁਹਾਨੂੰ ਅਸੀਂ ਗੱਡੀ ਤੇ ਆਪੇ ਲਾਇਆ ਕਰਾਂਗੇ, ਦੋ ਕੁ ਮਿੰਟ ਹੋ ਕੇ ਇੱਥੇ ਸਾਫ ਸਫਾਈ ਕਰਕੇ ਫੇਰ ਚੱਲ ਜਿਆ ਕਰਾਂਗੇ, ਠੀਕ ਹੈ? ਤੁਹਾਡੇ ਬਾਗ ਬਗੀਚੇ ਨੂੰ ਪਾਣੀ ਪਾ ਦਿਆ ਕਰਾਂਗੇ ਹਫ਼ਤੇ ਬਾਅਦ ਆ ਕੇ।
ਤੁਸੀਂ ਉਹਨੂੰ ਖੁਸ਼ ਰੱਖੋ ਤੇ ਬਾਗ ਬਗੀਚਾ ਤੇ ਉਹਦਾ ਉਹ ਬੱਚੇ ਨੇ, ਠੀਕ ਹੈ ਨਾ,
ਸਹੀ ਗੱਲ ਆ।
ਹਾਂ।
ਬਾਗ ਬਗੀਚਾ ਉਹ ਬੱਚੇ ਨੇ, ਆਹ ਤੇ ਮਨ
ਚੱਲ ਰਮਨ ਫੜ ਮੰਮੀ ਨੂੰ।
ਚਲੋ
ਪਰਚਾਉਣ ਲਈ ਬਾਗ ਬਗੀਚਾ ਲਾਇਆ ਵਾ।
ਤਾਂ ਮਾਸੀ ਜੀ ਆਓ ਚੱਲੀਏ ਆਪਾਂ ਸਾਰੇ ਜਣੇ
ਚਲੋ ਮਾਸੀ ਜੀ ਆਜੋ।
ਇਹ ਤਾਂ ਬਾਗ ਬਗੀਚਾ ਮਨ ਪਰਚਾਉਣ ਲਈ ਲਾਇਆ।
ਹੁਣ, ਅੱਜ ਤੋਂ ਬਾਅਦ ਨਹੀਂ। ਹਰਵਿੰਦਰ ਮੰਮੀ ਦਾ ਬੈਗ ਫੜ ਲਿਆ।
ਪੁੱਤ ਪੋਤਰੇ ਨੂੰ ਇਹੋ ਹੀ ਬਾਗ ਬਗੀਚਾ ਹੁੰਦਾ।
ਆਪਣੇ ਘਰ ਚਲੋ, ਧਿਆਨ ਨਾਲ ਤਿਲਕ ਨਾ ਜਾਇਓ ਹੁਣ। ਕੋਠੀ 'ਚ ਕਮਰਾ ਨਹੀਂ, ਇਹ ਸਾਰੀ ਕੋਠੀ ਤੁਹਾਡੀ ਆ।
ਠੀਕ ਠੀਕ
ਹੈਂ ਆ ਸਾਰੇ ਆ ਮੰਮੀ, ਹੁਣ ਜਿਹੜਾ ਮਰਜ਼ੀ ਕਮਰਾ ਲਓ, ਜਿੱਥੇ ਮਰਜ਼ੀ ਬਹੋ ਖਲੋਵੋ, ਜੋ ਮਰਜ਼ੀ ਕਰੋ, ਠੀਕ ਹੈ?
ਠੀਕ ਹੈ,
ਅੱਜ ਕੋਈ ਰੋਕ ਨਹੀਂ, ਸਾਰੀ ਕੋਠੀ ਤੁਹਾਡੀ ਆ, ਇੱਕ ਕਮਰਾ ਨਹੀਂ ਆ।
ਕੋਈ ਰੋਕ ਟੋਕ ਨਹੀਂ,
ਸ਼ੁਕਰ ਹੈ ਸ਼ੁਕਰ
ਹਾਂ, ਪੂਰੀ ਕੋਠੀ ਤੁਹਾਡੀ ਆ, ਹੱਸੋ ਖੇਡੋ ਬਹੋ ਹਨਾ, ਜਿੱਥੇ ਤੁਹਾਡਾ ਜੀ ਕਰਦਾ ਵਾ, ਇਹਦੇ ਕੋਲ ਜਾਣਾ ਇਹਦੇ ਕੋਲ ਚੱਲ ਜਾਓ। ਜੇ ਅੱਜ ਤੋਂ ਬਾਅਦ ਇਹ ਵੀ ਕੁਛ ਕਹੋਗੇ ਤੇ ਇਹ ਇਹਦੇ ਕੋਲ ਇਹ ਵੀ ਕੁੱਟ ਖਾਊਗੀ ਸਾਡੇ ਕੋਲੋਂ।
ਜਿੱਥੇ ਮਰਜ਼ੀ ਜਾਓ।
ਉਹ ਜ਼ਿੰਮੇਵਾਰ ਤੂੰ।
ਨਹੀਂ ਹੁਣ ਆਪਾਂ ਨੀ।
ਮੈਂ ਹਾਂ ਮੈਂ ਜ਼ਿੰਮੇਵਾਰੀ, ਮੇਰੀ ਮਾਂ ਵਾ ਤੇ ਤੇ ਮਾਫ ਕੀਤਾ ਨਾ, ਦਿਲੋਂ ਮਾਫ ਕੀਤਾ ਮੈਨੂੰ।
ਠੀਕ ਹਾਂ।
ਚੱਲ ਰਮਨ, ਤੂੰ ਚੁੱਪ, ਪਾਣੀ ਲਿਆ, ਪਾਣੀ ਤੇ ਰਹਿ ਠੰਡ ਲੱਗਣ ਦੀ, ਮੈਂ ਪਾਣੀ ਪੀਣਾ, ਤੁਸੀਂ
ਚਲੋ
ਨਹੀਂ।
ਚਾਹ ਬਣਾ ਕੇ ਲਿਆ।
ਚਲੋ ਠੀਕ, ਤੁਸੀਂ ਬਹੁਤ ਬੈਠੋ।
ਚਲੋ ਆ ਜਾਓ, ਉੱਥੇ ਚੱਲੀਏ ਬੈੱਡ ਤੇ ਆ ਜਾਓ। ਅੱਜ ਤੋਂ ਬਾਅਦ ਮੈਂ ਆਪਣੀ ਮਾਂ ਨੂੰ ਮੈਂ ਪੂਰੇ ਫੁੱਲਾਂ ਵਾਂਗ ਰੱਖੂੰਗੀ, ਚੰਗਾ?
ਠੀਕ।
ਇੱਥੇ ਬਹੁਤ ਹੀ ਜਿਹੜਾ ਤੇ ਜੀ ਕਰਦਾ ਨਾ, ਜਿਹੜਾ ਕਮਰਾ ਲੈਣ ਨੂੰ ਉਹੋ ਹੀ ਲੈ ਲਓ ਤੁਸੀਂ, ਸਾਰੇ ਕਮਰੇ ਤੁਹਾਡੇ ਆ।
ਹਾਂ ਹਾਂ, ਨਹੀਂ ਕੋਈ ਨਹੀਂ ਪੁੱਤ।
ਨਹੀਂ ਮੰਮੀ, ਪਤਾ ਕੀ ਮੈਂ ਤੁਹਾਨੂੰ ਦੱਸਦੀ ਆ, ਮੈਨੂੰ ਨਾ ਮੇਰੇ ਨਿਆਣਿਆਂ ਨੇ ਸ਼ੀਸ਼ਾ ਵਿਖਾਤਾ ਹੈਂ।
ਅੱਛਾ,
ਮੇਰੇ ਨਿਆਣਿਆਂ ਨੇ ਕਿਹਾ ਮੈਨੂੰ ਕੱਲ,
ਬੱਚੇ ਹੀ ਸਿਆਣਪਾਂ ਕਰਾਉਂਦੇ ਆ ਕਿ ਫਿਰ।
ਸਹੀ ਗੱਲ ਆ, ਮੈਨੂੰ ਕੱਲ ਨਿਆਣਿਆਂ ਨੇ ਕਿਹਾ ਵੀ ਤੇ ਅਸੀਂ ਵੀ ਆਪਣੀ ਮੰਮੀ ਨਾਲ ਏਦਾਂ ਹੀ ਕਰਿਆ ਕਰਨੇ ਵੱਡੇ ਹੋ ਕੇ, ਹਨਾ।
ਹਾਂ। ਅੱਛਾ।
ਤੇ ਮੈਂ ਮੈਂ ਇਹ ਸੋਚਿਆ ਵੀ ਅੱਜ ਤੇ ਮੈਂ ਦਬ ਦਬਕਾ ਮਾਰ ਕੇ ਉਹਨਾਂ ਨੂੰ ਗ- ਗੁੰਮ ਕਰਾਤਾ, ਤੇ ਕੱਲ ਨੂੰ ਆਉਣ ਵਾਲਾ ਸਮਾਂ ਮੈਂ ਕਿੱਦਾਂ ਉਹਨਾਂ ਨੂੰ ਚੁੱਪ ਕਰਾਉਂਗੀ, ਹਨਾ?
ਹਾਂ,
ਕਿਉਂਕਿ ਹੁਣ
ਆਹੋ, ਜੋ ਮਨ ਚ ਉਹਨਾਂ ਧਾਰ ਲਿਆ ਫਿਰ ਉਹੋ ਹੀ ਕਰਨਾ ਸੀ।
ਨਾਲੇ ਮੰਮੀ ਜੋ ਬੱਚਿਆਂ ਨੇ ਵੇਖਿਆ ਬੱਚਿਆਂ ਨੇ ਉਹੀ ਕਰਨਾ ਵਾ, ਕਿਉਂਕਿ ਬੱਚਿਆਂ ਨੇ ਇਹ ਕੁਝ ਵੇਖਿਆ ਸੀਗਾ, ਹਨਾ, ਤਾਂ ਕਰਕੇ ਹੁਣ ਖੁਸ਼ ਹੋ ਜਾਣਾ ਨਿਆਣਿਆਂ ਨੇ ਵੀ, ਹੈ ਤੁਹਾਡੇ ਮੁੰਡੇ ਨੇ ਵੀ, ਮੇਰੀ ਮੰਮੀ ਆ ਗਈ ਹੈ ਮੰਮੀ ਹੈ।
ਕਰਨਾ। ਚਲੋ ਠੀਕ ਠੀਕ।
ਅੱਗੇ ਮੈਂ ਤਾਂ ਇਹ ਕਹਿੰਦੀ ਕਿ ਜਿੱਦਾਂ ਜਿੰਨੇ ਦਿਨ ਤੁਸੀਂ ਇੱਥੇ ਰਹੇ ਨਾ, ਮੈਂ ਉਦਾਂ ਹੀ ਭੱਜ ਜਾਂਦੀ ਹਾਂ ਸਾਰੇ ਥਾਵਾਂ ਤੇ, ਜਿੱਦਾਂ ਤੁਸੀਂ ਚਲ ਗਏ ਸਾਰੇ ਥਾਂ ਜਿੰਦਰੇ ਮਾਰ ਕੇ ਜਾਣਾ ਪੈਂਦਾ ਸੀਗਾ ਮੈਨੂੰ, ਤੇ ਹੁਣ ਤੁਸੀਂ ਮੇਰਾ ਘਰ ਦਾ ਜਿੰਦਰਾ ਵੀ ਜੇ ਹੈ।
ਹਾਂ। ਹੂੰ ਹੂੰ। ਠੀਕ ਠੀਕ।
ਠੀਕ ਆ, ਚਲੋ ਠੀਕ ਹੈ। ਰਮਨ, ਚਾਹ ਬਣਾ ਕੇ ਲਿਆ। ਆਈ ਤਾਂ ਆ ਗਈ ਆ, ਆਈ ਦਾਦੀ ਲਿਆਂਦੀ, ਭੱਜੋ ਭੱਜੋ ਚੋਣਿਆ ਉਹਦੇ ਕਿੱਥੇ ਹੀ ਆ? ਭੱਜ ਕੇ ਆ, ਭੱਜ ਕੇ ਵੇ ਕੌਣ ਆਇਆ ਈ ਓ।
ਹੈ ਦਾਦੀ ਆਏ ਆ।
ਹਾਂ, ਹੁਣ ਦਾਦੀ ਪੱਕੀ ਸਾਡੇ ਕੋਲ ਰਹਿਣੀ ਹੈ।
ਅੱਜ ਤਾਂ ਆ ਗਈ ਸਕੂਲੋਂ।
ਹਾਂਜੀ।
ਵੀਰਾ ਕਿੱਥੇ ਈ?
ਉਹਨੇ ਲਈ ਲੇਟ ਹੋਣਾ ਹੈ।
ਅੱਛਾ।
ਹੁਣ ਹੁਣ ਪੱਕੀ ਦਾਦੀ ਸਾਡੇ ਕੋਲ ਹੀ ਹੈ। ਹੁਣ ਤੇ ਨਹੀਂ ਮੇਰੇ ਨਾਲ ਏਦਾਂ ਕਰੂੰਗੇ ਹੈਂ?
ਨਹੀਂ, ਨਹੀਂ ਕਰਦੇ।
ਇਹਨਾਂ ਮੰਮੀ ਮੈਨੂੰ ਕੱਲ ਕਹਿੰਦੇ ਕਹਿੰਦੇ ਅਸੀਂ ਵੀ ਤੇਰੇ ਨਾਲ ਏਦਾਂ ਕਰਿਆ ਕਰਾਂਗੇ ਜਦੋਂ ਦਾਦੀ ਨਾਲ ਕਰਦੀ ਹੈਂ।
ਵੇਖਿਆ ਚਾਨਣ ਕਰਾਤਾ ਬੱਚਿਆਂ ਨੇ ਹੈਂ।
ਹੁਣ ਪਾਪਾ ਨੇ ਵੀ ਖੁਸ਼ ਹੋ ਜਾਣਾ ਈ ਓ ਕਿ ਮੇਰੀ ਮੇਰੀ ਲੈਂਦੀ ਹੈ ਮਾਂ ਘਰ ਹੈ।
ਹਾਂ।
ਅੱਜ ਤੋਂ ਬਾਅਦ ਬ- ਮੰਮੀ ਹੁਣ ਸਾਰਾ ਕੁਝ ਜ਼ਿੰਮੇਵਾਰੀ ਤੁਹਾਡੀ, ਤੁਸੀਂ ਇਹਦੇ ਸਕੂਲ ਜਾਣਾ, ਤੁਸੀਂ ਸਾਰਾ ਕੁਝ ਕਰਿਆ ਕਰਨਾ, ਮੈਂ ਕੁਛ ਨਹੀਂ, ਮੈਂ ਫ੍ਰੀ।
ਹੂੰ।